ਜੋ ਅਕਾਲੀ ਦਲ ਦਾ ਚਾਹੇ ਬਾਗੀ ਧੜਾ ਚਾਹੇ ਆਫੀਸ਼ੀਅਲ ਧੜਾ, ਤਾਂ ਜਿਹੜੀ ਦੋਨਾਂ ਧਿਰਾਂ ਦੀ ਉੱਥੇ ਜੋ ਪੋਲਿਟਿਕਸ ਹੋਈ ਹੈ, ਤੁਸੀਂ ਕਿਵੇਂ ਐਨਾਲਾਈਜ਼ ਕਰ ਰਹੇ ਹੋ?
ਬਾਦਲ ਤੇ ਸ਼੍ਰੋਮਣੀ ਅਕਾਲੀ ਦਲ ਬਾਗੀ ਪੰਜਾਬ ਦੀਆਂ ਰਾਜਨੀਤਿਕ ਸਫਾ ਦੇ ਵਿੱਚ ਚਰਚਾ 'ਚ ਤਾਂ ਹੈ ਤੇ ਰਾਜਨੀਤਿਕ ਧਿਰਾਂ ਨੂੰ ਇਹ ਮਤਲਬ ਕਿ ਮੁਨਾਫਾ ਹੁੰਦਾ ਉਹਨਾਂ ਨੂੰ ਕਿ ਹਾਂ ਸਾਡੀ ਚਰਚਾ ਹੋ ਰਹੀ ਚਾਹੇ ਬਦਨਾਮੀ ਹੋ ਰਹੀ ਹੈ।
ਜੀ।
ਸੁਖਬੀਰ ਬਾਦਲ ਨੇ ਆਰਐਸਐਸ ਤੇ ਹਮਲਾ ਕੀਤਾ ਸੁਖਬੀਰ ਬਾਦਲ ਨੇ ਭਾਜਪਾ ਤੇ ਹਮਲਾ ਕੀਤਾ, ਸਹਿੰਦੇ ਸਹਿੰਦੇ ਜੇ ਸਰਕਾਰ ਨੂੰ ਵੀ ਮਾੜੇ ਮੋਟੇ ਸਵਾਲ ਕੀਤੇ ਪਰ ਸੁਖਬੀਰ ਬਾਦਲ ਨੇ ਬਾਗੀਆਂ ਬਾਰੇ ਟਿੱਪਣੀ ਕਰਨੀ ਬੰਦ ਕਰਤੀ।
ਜੀ, ਹੂੰ ਜੀ,
ਸਾਰੀਆਂ ਦੋਨੇ ਕਾਨਫਰੰਸਾਂ 'ਚ ਨੋਟ ਕਰਨ ਵਾਲੀ ਗੱਲ ਇਹ ਸੀ ਕਿ ਸੁਖਬੀਰ ਬਾਦਲ ਹੁਣ ਬਾਗੀਆਂ ਨੂੰ ਜਾਂ ਆਪਣੇ ਨਾਲ ਵਾਲੇ ਸਾਥੀਆਂ ਨੂੰ ਬਿਲਕੁਲ ਇਗਨੋਰ ਕਰਕੇ ਚੱਲ ਰਹੇ ਨੇ ਜਾਂ ਉਹ ਮਤਲਬ ਰਾਹ ਰੱਖ ਰਹੇ ਨੇ ਅਜੇ ਉਹਨਾਂ ਜੋਗਾ।
ਅੱਛਾ, ਤੁਸੀਂ ਗਿੱਦੜਬਾਹਾ ਸੀਟ ਦੀ ਕਾਫੀ ਗੱਲ ਕੀਤੀ ਹੈ, ਪਰ ਇਹਦੇ 'ਚ ਰਾਜਾ ਵੜਿੰਗ ਦੀ ਸਰਗਰਮੀ ਉਸ ਕਿਸਮ ਦੀ ਨਹੀਂ ਹੈ।
ਪਹਿਲਾਂ ਸਰਗਰਮੀ ਦਿਖਾ ਕੇ ਰਾਜਾ ਵੜਿੰਗ ਮਤਲਬ ਇਹ ਨਹੀਂ ਦਿਖਾਉਣਾ ਚਾਹੁੰਦਾ ਕਿ ਮੈਂ ਆਪਣੇ ਪਰਿਵਾਰ ਲਈ ਸੀਟ ਮੰਗਦਾ, ਉਹਦੀ ਸਰਗਰਮੀ ਦਿੱਲੀ ਹੈ ਨਾ।
ਹੂੰ ਬਿਕਰਮ ਮਜੀਠੀਆ ਹੋਣੀ ਵੀ ਬੋਲੇ ਨੇ ਕਾਫੀ ਸਮੇਂ ਤੋਂ।
ਨਹੀਂ, ਬਿਕਰਮ ਮਜੀਠੀਆ ਨੂੰ ਤਾਂ ਧਾਮੀ ਵੀ ਬੋਲੇ ਨੇ ਕਿ ਬਿਕਰਮ ਮਜੀਠੀਆ ਜੀ ਚੁੱਪ ਨਾ ਰਹੋ, ਇਹ ਵੀ ਆਪਣੇ ਆਪ 'ਚ ਰਾਜਨੀਤੀ ਹੈ।
ਨਹੀਂ, ਹਾਂ, ਜੇ ਤੁਹਾਨੂੰ ਲੱਗਦਾ ਵੀ ਸਹੁਰਿਆਂ ਤੋਂ ਖੈਰ ਪੈ ਜੂਗੀ, ਉਹਨਾਂ ਨੇ ਕਿਹਾ ਵੀ ਹੈ ਵੀ ਮੇਰੇ 100 ਮਤਲਬ ਕਿ ਵੋਟਾਂ ਵੀ ਮੰਗੀਆਂ ਨਹੀਂ।
ਕਰਨ ਵਾਲੇ ਨੇ। ਨਹੀਂ, ਰਵਨੀਤ ਬਿੱਟੂ ਦੇ ਅਜੇ ਕਾਗਜ਼ ਨਹੀਂ ਭਰ ਹੋਏ ਸੀ ਹਰਿਆਣੇ ਤੋਂ, ਪਰ ਸਵਾਲ ਆ ਗਿਆ ਸੀ ਕਿ ਮਿੱਤਰਾ ਪਾਣੀ ਵਾਲੇ ਮਸਲਿਆਂ ਤੇ ਕੀ ਕਰੇਗਾ, ਚੰਡੀਗੜ੍ਹ ਵਾਲੇ ਮਸਲੇ ਤੇ ਕੀ ਕਰੇਗਾ, ਤੇ ਉਹ ਤਾਂ ਰਾਜਸਥਾਨ ਨੂੰ ਭੱਜ ਗਿਆ।
ਹੂੰ ਹੂੰ ਜੀ। Sea7 Australia ਦੇ ਦਰਸ਼ਕਾਂ ਦਾ ਸਵਾਗਤ ਹੈ। ਅਸੀਂ ਤੁਹਾਡੇ ਕੋਲ punjabnama ਦਾ ਨਵਾਂ ਐਪੀਸੋਡ ਲੈ ਕੇ ਹਾਜ਼ਰ ਹਾਂ। ਮੈਂ gurshamshirsingh। ਇਸ ਐਪੀਸੋਡ ਦੇ ਵਿੱਚ ਅਸੀਂ ਜੋ ਪੂਰੇ ਹਫਤੇ ਦੀਆਂ ਘਟਨਾਵਾਂ ਹੁੰਦੀਆਂ ਨੇ ਉਹਦਾ ਰਾਜਨੀਤਿਕ ਵਿਸ਼ਲੇਸ਼ਣ ਕਰਦੇ ਹਾਂ ਸੀਨੀਅਰ ਜਰਨਲਿਸਟ ਦੀਪਕ ਸ਼ਰਮਾ ਉਹਨਾਂ ਦੇ ਨਾਲ। ਆਪਾਂ ਇਹ ਸਾਰੇ ਜਾਣਦੇ ਹਾਂ ਕਿ ਇਸ ਤੋਂ ਪਹਿਲਾਂ ਇਹ ਪ੍ਰੋਗਰਾਮ ਜਿਹੜਾ ਹੈਗਾ ਸਾਡਾ ਆਸਟ੍ਰੇਲੀਆ ਦਫ਼ਤਰ ਤੋਂ ਹੋਇਆ ਕਰਦਾ ਸੀਗਾ, ਜਿਹਦੇ ਵਿੱਚ ਮੇਰੇ ਸਾਥੀ ਤਰਨਦੀਪ ਦਿਓਲ ਜਿਹੜੇ ਨੇ ਉਹ ਇਹ ਪ੍ਰੋਗਰਾਮ ਆਨਲਾਈਨ ਕਰਦੇ ਸੀ। ਹੁਣ ਇਹ ਪ੍ਰੋਗਰਾਮ ਜਿਹੜਾ ਹੈਗਾ ਅਸੀਂ 1-to-1 basis ਦੇ ਉੱਤੇ ਇੱਥੋਂ ਇੰਡੀਆ ਤੋਂ ਰਿਕਾਰਡ ਕਰਿਆ ਕਰਾਂਗੇ ਹਰ ਹਫਤੇ, ਅਤੇ ਜਿਹਦੇ ਵਿੱਚ ਅਸੀਂ ਵਿਚਾਰਾਂ ਦੀ ਸਾਂਝ ਉਸੇ ਰੂਟੀਨ ਦੇ ਨਾਲ ਦੀਪਕ ਉਹਨਾਂ ਦੇ ਨਾਲ ਪਾਵਾਂਗੇ। ਅੱਜ ਵੀ ਆਪਾਂ ਵਿਚਾਰਾਂ ਦੀ ਸਾਂਝ ਪਾਉਂਦੇ ਹਾਂ, ਜੋ ਪਿਛਲੇ ਹਫਤੇ ਦੀਆਂ ਘਟਨਾਵਾਂ ਹੋਈਆਂ ਨੇ ਉਸ ਦੇ ਉੱਤੇ ਇਹਨਾਂ ਦੀ ਜਿਹੜੀ ਟਿੱਪਣੀ ਹੈ ਉਹ ਆਪਾਂ ਦੀਪਕ ਉਹਨਾਂ ਦੀ ਲੈਂਦੇ ਹਾਂ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਗੁਰਸ਼ਮਸ਼ੀਰ ਜੀ, ਸਾਰੇ ਦਰਸ਼ਕਾਂ ਨੂੰ ਸਰੋਤਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਹਾਂਜੀ, ਸਤਿ ਸ਼੍ਰੀ ਹਾਂਜੀ। ਮੇਰਾ ਪਹਿਲਾ ਸਵਾਲ ਤੁਹਾਨੂੰ ਇਹੀ ਹੈ ਕਿ ਬੀਤੇ ਸਮੇਂ 'ਚ, ਬੀਤੇ ਹਫਤੇ 'ਚ ਕਾਫੀ ਕੁਝ ਹੋਇਆ। ਜੇ ਅਸੀਂ ਦੇਖੀਏ ਤਾਂ ਵੱਡੀਆਂ ਰਾਜਨੀਤਿਕ ਕਾਨਫਰੰਸਿਸ ਵੀ ਹੋਈਆਂ ਨੇ, ਕਾਲਜਾਂ ਦਾ ਮਸਲਾ ਵੀ ਉੱਠਿਆ, ਪਰ ਜੇ ਆਪਾਂ ਰਾਜਨੀਤਿਕ ਕਾਨਫਰੰਸ ਨਾਲ ਸ਼ੁਰੂ ਕਰੀਏ, ਰੱਖੜ ਪੁੰਨਿਆ ਇੱਕ ਵੱਡਾ ਇਵੈਂਟ ਹੁੰਦਾ ਹਰ ਸਾਲ ਹੀ, ਅਤੇ ਇਸ ਵਾਰ ਵੀ ਜਿਹੜਾ ਕੁਝ ਹੋਇਆ ਉੱਥੇ ਰੱਖੜ ਪੁੰਨਿਆ ਜਿਹੜੀਆਂ ਸਿਆਸੀ ਕਾਨਫਰੰਸਾਂ ਹੋਈਆਂ, ਉਹ 'ਚ ਫੋਕਸ ਰਿਹਾ ਅਕਾਲੀ ਦਲ ਦਾ ਜੀ। ਜੋ ਅਕਾਲੀ ਦਲ ਦਾ ਚਾਹੇ ਬਾਗੀ ਧੜਾ ਚਾਹੇ ਆਫੀਸ਼ੀਅਲ ਧੜਾ ਉਹਨਾਂ ਦਾ, ਤਾਂ ਜਿਹੜੀ ਦੋਨਾਂ ਧਿਰਾਂ ਦੀ ਉੱਥੇ ਜੋ ਪੋਲਿਟਿਕਸ ਹੋਈ ਹੈ, ਤੁਸੀਂ ਕਿਵੇਂ ਐਨਾਲਾਈਜ਼ ਕਰ ਰਹੇ ਹੋ ਉਸ ਨੂੰ?
ਦੇਖੋ, ਮੈਨੂੰ ਲੱਗ ਰਿਹਾ ਕਿ ਇਸ ਸਮੇਂ ਸ਼੍ਰੋਮਣੀ ਅਕਾਲੀ ਦਲ ਬਾਦਲ ਤੇ ਸ਼੍ਰੋਮਣੀ ਅਕਾਲੀ ਦਲ ਬਾਗੀ ਪੰਜਾਬ ਦੀਆਂ ਰਾਜਨੀਤਿਕ ਸਫਾ ਦੇ ਵਿੱਚ ਚਰਚਾ 'ਚ ਤਾਂ ਹੈ, ਤੇ ਰਾਜਨੀਤਿਕ ਧਿਰਾਂ ਨੂੰ ਇਹ ਮਤਲਬ ਕਿ ਮੁਨਾਫਾ ਹੁੰਦਾ ਉਹਨਾਂ ਨੂੰ ਕਿ ਹਾਂ ਸਾਡੀ ਚਰਚਾ ਹੋ ਰਹੀ ਚਾਹੇ ਬਦਨਾਮੀ ਹੋ ਰਹੀ ਹੈ ਸੋ ਇਸ ਲਈ ਅਕਾਲੀ ਦਲ ਇਹ ਤਾਂ ਸੋਚ ਰਿਹਾ ਕਿ ਅਖਬਾਰਾਂ 'ਚ ਸਾਡੀਆਂ ਖਬਰਾਂ ਤਾਂ ਛਪ ਰਹੀਆਂ ਸਾਡੇ ਨਾਂ ਤਾਂ ਛਪ ਰਹੇ ਨੇ।
ਜੀ ਜੀ। ਜੀ, ਹੂੰ ਹੂੰ ਹੂੰ
ਦੋ ਲਗਾਤਾਰ, ਇਹ ਸਭ ਤੋਂ ਪਹਿਲਾਂ ਬਾਬਾ ਬਕਾਲਾ ਰੱਖੜ ਪੁੰਨਿਆ ਮੌਕੇ, ਫਿਰ ਉਸ ਤੋਂ ਬਾਅਦ ਹੈ ਨਾ ਲੌਂਗੋਵਾਲ ਹੋਰਾਂ ਦੀ ਬਰਸੀ, 39ਵੀਂ ਬਰਸੀ ਹੈ ਨਾ, ਉਸ ਦੇ ਮੌਕੇ ਤੇ ਸੁਖਬੀਰ ਬਾਦਲ ਨੇ ਇੱਕ ਨਵਾਂ ਪੈਂਤੜਾ ਅਪਣਾਇਆ।
ਹੂੰ ਫਿਰ ਹਰਚੰਦ ਸਿੰਘ ਲੌਂਗੋਵਾਲ ਦੀ ਬਰਸੀ ਤੇ, ਹਾਂਜੀ ਹਾਂਜੀ ਜੀ।
ਸੁਖਬੀਰ ਬਾਦਲ ਨੇ RSS ਤੇ ਹਮਲਾ ਕੀਤਾ, ਸੁਖਬੀਰ ਬਾਦਲ ਨੇ ਭਾਜਪਾ ਤੇ ਹਮਲਾ ਕੀਤਾ, ਸਹਿੰਦੇ ਸਹਿੰਦੇ ਜੇ ਸਰਕਾਰ ਨੂੰ ਵੀ ਮਾੜੇ ਮੋਟੇ ਸਵਾਲ ਕੀਤੇ, ਪਰ ਸੁਖਬੀਰ ਬਾਦਲ ਨੇ ਬਾਗੀਆਂ ਬਾਰੇ ਟਿੱਪਣੀ ਕਰਨੀ ਬੰਦ ਕਰਤੀ।
ਜੀ। ਹੂੰ ਜੀ। ਹੂੰ
ਸਾਰੀਆਂ ਦੋਨੇ ਕਾਨਫਰੰਸਾਂ 'ਚ ਨੋਟ ਕਰਨ ਵਾਲੀ ਗੱਲ ਇਹ ਸੀ ਢੀਂਡਸਾ ਹੋਰੀ ਹਾਜ਼ਰ ਹੋਏ ਬਰਸੀ ਤੇ ਉੱਤੇ ਹੈ ਨਾ ਲੌਂਗੋਵਾਲ ਹੋਰਾਂ ਦੀ ਤੇ ਉਹਨਾਂ ਨੇ ਅਟੈਕ ਵੀ ਕੀਤਾ ਸੁਖਬੀਰ ਨੂੰ ਲੈ ਕੇ, ਅਸਤੀਫਾ ਵੀ ਮੰਗਿਆ, ਬਾਕੀ ਸਾਰੇ ਵੀ ਕਤਾਰਬੰਦੀ ਬੋਲਦੇ ਰਹੇ, ਪਰ ਸੁਖਬੀਰ ਬਾਦਲ ਨੇ ਉਹਨਾਂ ਬਾਰੇ ਬੋਲੇ ਹੀ ਨਹੀਂ।
ਜੀ। ਜੀ, ਹੂੰ
ਪਿਛਲੇ ਕੁਝ ਦਿਨਾਂ ਦੇ ਦਰਮਿਆਨ ਜਦੋਂ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਤਲਬ ਕੀਤਾ ਗਿਆ ਸੀ ਸੁਖਬੀਰ ਬਾਦਲ ਨੂੰ, ਇਹ ਚਿੱਠੀ ਸੌਂਪਿਆ ਏ, ਉਹ ਤੋਂ ਬਾਅਦ ਜਥੇਦਾਰਾਂ ਪੰਜ ਸਿੰਘ ਸਾਹਿਬਾਨਾਂ ਨੇ ਆਪਣੀ ਬੈਠਕ ਕਰਨੀ ਆ, ਉਹ ਸਭ ਦੇ ਦਰਮਿਆਨ ਵੀ ਸੁਖਬੀਰ ਬਾਦਲ ਵਾਲਾ ਧੜਾ ਇਹ ਦਿਖਾਉਣ ਦੀ ਕੋਸ਼ਿਸ਼ ਕਰ ਰਿਹਾ ਕਿ ਜਿਵੇਂ ਕੁਝ ਹੋਇਆ ਹੀ ਨਹੀਂ, ਹੁਣ ਰੂਟੀਨ ਦੀਆਂ ਕਾਰਵਾਈਆਂ ਜਿਹੀਆਂ ਕਰ ਰਹੇ ਨੇ, ਤਾਂ ਕਿ ਐਂ ਲੱਗੇ ਕਿ ਅਸੀਂ ਤਾਂ ਆਪਣੇ ਆਮ ਵਿਚਰ ਰਹੇ ਹਾਂ।
ਜੀ ਜੀ, ਜੀ, ਹੂੰ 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 ਹੂੰ
ਕੀ ਸੁਖਬੀਰ ਬਾਦਲ ਹੁਣ ਬਾਗੀਆਂ ਨੂੰ ਜਾਂ ਆਪਣੇ ਨਾਲ ਵਾਲੇ ਸਾਥੀਆਂ ਨੂੰ ਬਿਲਕੁਲ ਇਗਨੋਰ ਕਰਕੇ ਚੱਲ ਰਹੇ ਨੇ?
ਹੂੰ ਤਾਂ ਤੁਹਾਨੂੰ ਲੱਗਦਾ ਹੈ ਕਿ ਬਦਲੀ ਹੋਈ ਸਟ੍ਰੈਟਜੀ ਹੈ?
ਹਾਂ, ਜਾਂ ਉਹ ਮਤਲਬ ਰਾਹ ਰੱਖ ਰਹੇ ਨੇ ਅਜੇ ਉਹਨਾਂ ਜੋਗਾ।
ਅੱਛਾ ਜੀ।
ਪਰ ਇਹਨਾਂ ਦੋਵਾਂ ਰੈਲੀਆਂ ਦੇ ਦਰਮਿਆਨ, ਖਾਸ ਕਰ ਆ ਜਦੋਂ ਹੁਣ ਰੱਖੜ ਪੁੰਨਿਆ ਵਾਲੀ ਸੀਗੀ, ਉੱਥੇ ਮੀਡੀਆ ਨੇ ਰਿਪੋਰਟ ਕੀਤੀ ਹੈ ਕਿ ਅਕਾਲੀ ਦਲ ਦੀ ਰੈਲੀ, ਸਰਕਾਰ ਦੀ ਰੈਲੀ, ਉਹਨਾਂ ਨਾਲੋਂ ਵੀ ਅੰਮ੍ਰਿਤਪਾਲ ਵਾਲੀ ਪੰਥਕ ਰੈਲੀ 'ਚ ਇਕੱਠ ਵੱਧ ਸੀ, ਜਦੋਂ ਕਿ ਅੰਮ੍ਰਿਤਪਾਲ ਉੱਥੇ ਮੌਜੂਦ ਨਹੀਂ ਸੀ।
ਹੂੰ ਜੀ, ਜੀ, ਹੂੰ
ਇਹ ਰਿਕਾਰਡ ਇਕੱਠ ਦੇ ਹਵਾਲੇ ਨਾਲ ਚਰਚਾ ਆਈ।
ਜੀ।
ਪਰ ਸੁਖਬੀਰ ਬਾਦਲ ਨੇ RSS ਤੇ ਹਮਲਾ ਕਰਨ ਦੇ ਨਾਲ ਨਾਲ ਅੰਮ੍ਰਿਤਪਾਲ ਵਾਲੀ ਧਿਰ ਤੇ ਫਿਰ ਹਮਲਾ ਕੀਤਾ।
ਜੀ।
ਉਹ ਕਹਿੰਦਾ ਵੀ ਬੰਦੀ ਸਿੰਘਾਂ ਦੀ ਰਿਹਾਈ ਦੀ ਮੰਗ ਕਰਦੇ ਕਰਦੇ ਅਸੀਂ ਅੰਮ੍ਰਿਤਪਾਲ ਦੀ ਰਿਹਾਈ ਦੀ ਮੰਗ ਕਿਉਂ ਕਰਨ ਲੱਗੇ?
ਹੂੰ
ਕਹਿੰਦਾ ਅੰਮ੍ਰਿਤਪਾਲ ਤਾਂ ਬਾਅਦ ਚੋਂ ਵੀ ਰਿਹਾ ਹੋ ਜਾਊਗਾ, ਪਹਿਲਾਂ ਤਾਂ ਉਹਨਾਂ ਨੂੰ ਰਿਹਾ ਕਰਾਓ ਜਿਹੜੇ ਇੰਨੇ ਸਾਲਾਂ ਤੋਂ ਅੰਦਰ ਨੇ।
ਜੀ, ਜੀ।
ਮਤਲਬ ਉਹਨਾਂ ਨੇ ਇੱਕ ਲੀਕ ਵੀ ਖਿੱਚਣ ਦੀ ਕੋਸ਼ਿਸ਼ ਕੀਤੀ ਕਿ ਬੰਦੀ ਸਿੰਘਾਂ ਲਈ ਅਸੀਂ ਖੜੇ ਹਾਂ, ਅਸੀਂ ਲੜਾਈ ਲੜਾਂਗੇ, ਹੈ ਨਾ, ਪਰ ਅਸੀਂ ਅੰਮ੍ਰਿਤਪਾਲ ਵਾਲੀ ਧਿਰ ਨਾਲ ਨਹੀਂ ਜਾਵਾਂਗੇ।
ਜੀ, ਜੀ, ਹੂੰ
ਪਰ ਸੁਖਬੀਰ ਬਾਦਲ ਬੰਦੀ ਸਿੰਘਾਂ ਦੀ ਲੜਾਈ ਨੂੰ ਆਪਣੇ ਆਪ ਨੂੰ ਪੇਸ਼ ਕਰਕੇ ਵੀ ਕਿਤੇ ਨਾ ਕਿਤੇ ਮਜ਼ਾਕ ਦਾ ਕੇਂਦਰ ਬਣ ਰਹੇ ਨੇ।
ਹੂੰ ਉਹ ਕਿਵੇਂ?
ਉਹ ਕਹਿੰਦੇ ਵੀ ਜੇ ਰਿਹਾਈ ਉਹ ਕਰਾਉਣੀ ਸੀ, ਫਿਰ ਜਦੋਂ ਵਾਜਪਾਈ ਦੀ ਸਰਕਾਰ ਸੀ ਕਰਾ ਲੈਂਦੇ, ਜਦੋਂ ਮੋਦੀ ਦੀ ਸਰਕਾਰ 'ਚ ਮੰਤਰੀ ਉਹਦੇ ਲਈ ਸੀ ਜਦ ਰਿਹਾਈ ਕਰਾ ਲੈਂਦੇ।
ਜੀ, ਹੂੰ ਜੀ,
ਸਭ ਤੋਂ ਵੱਧ ਤੁਸੀਂ ਉਹਨਾਂ ਨਾਲ ਰਹੇ ਹੋ ਨਾ, ਤੇ ਜਿਨ੍ਹਾਂ ਦੇ ਹੱਥ ਪਾਵਰ ਸੀ।
ਹੂੰ ਜੀ, ਹੂੰ
ਜਿੰਨੇ ਬਾਦਲਾਂ ਦੇ ਟਾਈਮ 'ਚ ਕੰਮ ਮਨਮੋਹਨ ਸਿੰਘ ਨੇ ਕੀਤੇ ਨੇ ਇਹਨਾਂ ਦੇ, ਕਿਸੇ ਨੇ ਨਹੀਂ ਕੀਤੇ।
ਜੀ, ਜੀ,
ਮਤਲਬ ਪ੍ਰਕਾਸ਼ ਸਿੰਘ ਬਾਦਲ ਮਨਮੋਹਨ ਸਿੰਘ ਕੋਲ ਜਿਹੜੀ ਵੀ ਫਾਈਲ ਲੈ ਕੇ ਜਾਂਦੇ ਸੀ, ਗੁਲਦਸਤਾ ਦਿੰਦੇ ਸੀ ਤੇ ਫਾਈਲ ਤੇ ਸਹੀ ਪਵਾ ਕੇ ਲਿਆਉਂਦੇ ਸੀ, ਹੈ ਨਾ।
ਬਿਲਕੁਲ,
ਪਰ ਜਿੱਦਾਂ ਹੀ ਇਹ ਮੋਦੀ ਕੋਲ ਜਾਂਦੇ ਸੀ, ਉਹ ਬਿਨਾਂ ਚੀਨੀ ਵਾਲੀ ਚਾਹ ਪਾ ਕੇ ਤੋਰ ਦਿੰਦਾ ਸੀ ਇਹਨਾਂ ਨੂੰ, ਕੰਮ ਕੋਈ ਨਹੀਂ ਕੀਤਾ ਉਹਨਾਂ ਨੇ ਇਹਦਾ।
ਜੀ, ਹੂੰ
ਸੋ ਤੁਸੀਂ ਉਸ ਸਮੇਂ ਕਰਾ ਸਕਦੇ ਸੀ। ਪਰ ਇਹ ਸਭ ਦੇ ਦਰਮਿਆਨ ਇਹਨਾਂ ਕਾਨਫਰੰਸਾਂ ਤੋਂ ਵੱਧ ਚਰਚਾ ਤਾਂ ਗਿੱਦੜਬਾਹੇ ਦੀ ਹੋ ਰਹੀ ਹੈ।
ਹੂੰ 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 ਜੀ
ਕਮਾਲ ਦੀ ਚਰਚਾ ਹੈ ਗੁਰਸ਼ਮਸ਼ੀਰ ਜੀ ਕਿ ਸੁਖਬੀਰ ਬਾਦਲ ਕਹਿੰਦੇ ਗਿੱਦੜਬਾਹੇ ਤੋਂ ਜਿਮਨੀ ਚੋਣ ਲੜਨਗੇ।
ਜੀ।
ਵੀ ਅਧਿਕਾਰ ਹੈ ਅਗਲੇ ਨੂੰ।
ਹੂੰ
ਅਗਲਾ ਕਹਿੰਦਾ ਨਾ ਹੁਣ ਮੈਂ ਐਮਪੀ ਆ, ਨਾ ਮੈਂ ਐਮਐਲਏ ਆ, ਤੇ ਜਿਹੜੀ ਪਾਰਟੀ ਦਾ ਪ੍ਰਧਾਨ ਆ ਉਹ ਵੀ ਅੱਧੀ ਪਚੱਧੀ ਖਿਲਰੀ ਫਿਰਦੀ ਆ, ਤੇ ਪਤਾ ਨਹੀਂ ਪ੍ਰਧਾਨਗੀ ਵਾਲੀ ਕੁਰਸੀ ਵੀ ਖੋਹ ਲੈਣ, ਘੱਟੋ ਘੱਟ ਐਮਏ ਵਾਲੀ ਕੁਰਸੀ ਉਹ ਮਿਲ ਜਾਵੇ, ਕਹਿੰਦਾ ਬੈਠਾ ਤਾਂ ਰਹਾ ਕਿਸੇ ਕੁਰਸੀ ਤੇ।
ਜੀ, ਜੀ। ਹੂੰ ਜੀ ਜੀ।
ਸੋ ਇਸ ਲਈ ਸੁਖਬੀਰ ਬਾਦਲ ਗਿੱਦੜਬਾਹੇ ਤੋਂ ਚੋਣ ਲੜ। ਅਕਾਲੀ ਦਲ ਦੇ ਵਿੱਚ ਬਾਦਲ ਆਪਣਾ ਜੱਦੀ ਪੁਸ਼ਤੀ ਘਰ ਮੰਨ ਕੇ ਚੱਲਦੇ ਨੇ ਗਿੱਦੜਬਾਹਾ ਨੂੰ, ਲੰਬੀ ਨੂੰ, ਹੁਣ ਬਠਿੰਡੇ ਨੂੰ ਵੀ।
ਮੁਕਤਸਰ ਨੂੰ, ਹਾਂਜੀ। ਹੂੰ ਹੂੰ ਜੀ
ਗਿੱਦੜਬਾਹਾ ਉਹ ਸੀਟ ਆ ਜਿੱਥੋਂ ਮਨਪ੍ਰੀਤ ਬਾਦਲ ਨੇ ਆਪਣਾ ਰਾਜਨੀਤਿਕ ਕੈਰੀਅਰ ਸ਼ੁਰੂ ਕੀਤਾ।
ਜੀ ਬਿਲਕੁਲ।
1995 ਦੀ ਜਿਮਨੀ ਚੋਣ ਮਨਪ੍ਰੀਤ ਬਾਦਲ ਨੇ ਇੱਥੋਂ ਲੜੀ, ਮੈਂ ਕਿਹਾ 2400 2500 ਕੁਝ ਵੋਟਾਂ ਨਾਲ ਜਿੱਤਿਆ ਸੀ, ਪਰ ਉਹ ਤੋਂ ਬਾਅਦ ਫਿਰ ਮਨਪ੍ਰੀਤ ਦਾ ਹੱਥ ਲੱਗ ਗਿਆ ਸੀਟ ਨੂੰ ਕਿ ਲੈ ਵੀ ਤਾਂ ਆਪਣੀ ਓ ਆ।
ਹਾਂਜੀ, ਜਿੱਤੇ ਸੀ, ਹਾਂਜੀ ਬਿਲਕੁਲ,
ਅਕਾਲੀਆਂ ਦੀ ਟਿਕਟ ਤੋਂ ਜਿੱਤ ਜਿੱਤਾ, ਕਾਂਗਰਸੀ ਟਿਕਟ ਤੋਂ ਵੀ ਜਿੱਤ ਲਿਆ, ਤੇ ਫਿਰ ਕਾਂਗਰਸੀਆਂ ਨੂੰ ਲੱਗਿਆ ਹੁਣ ਸੀਟ ਸਾਡੀ ਹੋ ਗਈ, ਤੇ ਰਾਜਾ ਵੜਿੰਗ ਦੋ ਵਾਰ ਲੈ ਗਿਆ ਹੁਣ ਤੱਕ।
ਜਿੱਤ ਗਿਆ, ਹਾਂਜੀ। ਹੂੰ ਹੂੰ ਜੀ
ਹੁਣ ਉਹਨਾਂ ਦੇ ਹੱਥੋਂ ਖੋਹਣ ਲਈ ਸੁਖਬੀਰ ਬਾਦਲ ਮੈਦਾਨ ਚ ਆ ਰਹੇ ਨੇ।
ਜੀ।
ਇਸ ਤੋਂ ਪਹਿਲਾਂ ਇਹ ਸੀਟ ਤੇ ਪ੍ਰਕਾਸ਼ ਸਿੰਘ ਬਾਦਲ ਲੜਦੇ ਸੀ, 4-5 ਵਾਰ ਮੇਰਾ ਖਿਆਲ ਇੱਥੋਂ ਐਮਐਲਏ ਰਹੇ ਨੇ ਉਹ, ਤੇ ਉਹਨਾਂ ਨੇ ਆਪਣੀ ਸੀਟ ਆਪਣੇ ਭਤੀਜੇ ਨੂੰ ਸੌਂਪੀ ਸੀ।
ਹੂੰ ਹਾਂਜੀ ਬਿਲਕੁਲ। ਹੂੰ
ਹੁਣ ਸੁਖਬੀਰ ਬਾਦਲ ਇਸ ਨੂੰ ਆਪਣੀ ਜੱਦੀ ਪੁਸ਼ਤੀ ਸੀਟ ਸਮਝਦੇ ਆ, ਇੱਥੋਂ ਮੈਦਾਨ 'ਚ ਵੀ ਆ ਰਹੇ ਨੇ ਤੇ ਐਮਐਲਏ ਦੇ ਰਾਹੀਂ ਆਪਣੀ ਹੋਂਦ ਵੀ ਜਤਾਉਣਾ ਚਾਹੁੰਦੇ ਨੇ।
ਜੀ।
ਪਰ ਇਹ ਤੋਂ ਅਗਲੀ ਗੱਲ, ਮੁਕਾਬਲਾ ਉੱਥੇ ਕਿਹਦੇ ਨਾਲ ਹੋਊਗਾ?
ਹੂੰ ਹੂੰ ਜੀ ਜੀ
ਰਾਜਾ ਵੜਿੰਗ ਪਰਿਵਾਰ ਨਾਲ ਜਾਂ ਕਾਂਗਰਸ ਨਾਲ, ਅੰਮ੍ਰਿਤਾ ਵੜਿੰਗ ਨਾਲ ਜਾਂ ਕਾਂਗਰਸੀ ਉਮੀਦਵਾਰ ਨਾਲ?
ਬਿਲਕੁਲ।
ਤੇ ਉਸ ਮੁਕਾਬਲੇ ਦੇ ਵਿੱਚ ਜਿਮਨੀ ਚੋਣਾਂ ਤਾਂ 4 ਹੋਣੀਆਂ, ਤੇ ਆਮ ਆਦਮੀ ਪਾਰਟੀ ਮੰਨ ਕੇ ਚੱਲਦੀ ਹੈ ਕਿ ਬਰਨਾਲਾ ਤਾਂ ਸਾਡਾ,
ਹੂੰ ਜੀ
ਚੱਬੇ ਵਾਲਾ ਅਸੀਂ ਐਮਐਲਏ ਪੱਟਿਆ ਹੋਇਆ, ਇਸ ਲਈ ਉਹ ਸੀਟ ਵੀ ਅਸੀਂ ਕੱਢ ਲਾਂਗੇ, ਡੇਰਾ ਬਾਬਾ ਨਾਨਕ ਬਾਬੇ ਨਾਨਕ ਦੇ ਸਹਾਰੇ, ਹੈ ਨਾ।
ਜੀ। ਹੂੰ ਠੀਕ ਹੈ
ਪਰ ਉਹ ਗਿੱਦੜਬਾਹੇ ਤੇ ਨਜ਼ਰ ਰੱਖ ਰਹੇ ਨੇ, ਤੇ ਗਿੱਦੜਬਾਹਾ ਆਮ ਆਦਮੀ ਪਾਰਟੀ ਜਿੱਤਣ ਦੀ ਬਜਾਏ ਕੀ ਸੁਖਬੀਰ ਨੂੰ ਜਿਤਾਊਗੀ?
ਜੀ। ਕਿਉਂਕਿ ਇਹ ਵੀ ਆਪਾਂ ਦੇਖਿਆ ਕਿ ਜਦੋਂ ਵੇਵ ਸੀਗੀ ਆਮ ਆਦਮੀ ਪਾਰਟੀ ਦੀ, ਚਾਹੇ 17 ਚ ਜਾਂ 22 ਚ, ਤੇ ਗਿੱਦੜਬਾਹਾ ਸੀਟ ਤੇ ਉਹਦਾ ਕੋਈ ਅਸਰ ਨਹੀਂ ਸੀ ਉਦਾਂ ਦਾ।
ਪਰ ਗੁਰਸ਼ਮਸ਼ੀਰ ਜੀ, ਪਤਾ ਇਹ ਲੱਗ ਰਿਹਾ ਕਿ ਅਕਾਲੀ ਦਲ ਬਾਦਲ, ਜਾਂ ਆਪਾਂ ਇਹ ਕਹੀਏ ਕਿ ਸੁਖਬੀਰ ਬਾਦਲ ਤੇ ਆਮ ਆਦਮੀ ਪਾਰਟੀ ਦੇ ਆਕਾਵਾਂ 'ਚ ਇੱਕ ਗੁਪਤ ਸਮਝੌਤਾ ਹੋਣ ਦੀ ਚਰਚਾ ਤੁਰੀ ਹੈ, ਤੇ ਉਹ ਗੁਪਤ ਸਮਝੌਤਾ ਗਿੱਦੜਬਾਹੇ ਨੂੰ ਲੈ ਕੇ ਆ।
ਜੀ ਹੂੰ ਜੀ।
ਮਤਲਬ ਗਿੱਦੜਬਾਹਾ ਇੱਕ ਸੀਟ ਸੁਖਬੀਰ ਨੂੰ ਦੇ ਕੇ ਕਿ ਅਕਾਲੀ ਜਿੰਨੀ ਵੀ ਬਚੀ ਵੋਟ ਹੈ, ਚਾਹੇ ਉਹ ਜਲੰਧਰ ਵਾਲੀ 1200 ਹੀ ਹੋਵੇ, ਹੈ ਨਾ, ਉਹ ਸਾਰੀਆਂ ਵੋਟਾਂ ਜਿਹੜੀਆਂ ਜਿੱਥੋਂ ਜਿੱਥੋਂ ਇਕੱਠੀਆਂ ਕਰਨੀਆਂ, ਕੀ ਉਹ ਪੰਚਾਇਤੀ ਚੋਣਾਂ 'ਚ ਆਪ ਨੂੰ ਪਾਉਣਾ ਚਾਹੁੰਦੀ ਆਮ ਆਦਮੀ ਪਾਰਟੀ?
ਹੂੰ ਹੂੰ ਜੀ।
ਕਿ ਉਹ ਸਰਪੰਚ ਪੰਚ ਆਪਣੇ ਬਣਾਉਣ ਦੇ ਲਈ ਕੋਸ਼ਿਸ਼ ਹੈ ਕਿ ਪਿੰਡਾਂ 'ਚ ਤਾਂ ਅਜੇ ਵੀ ਮਾੜਾ ਮੋਟਾ ਅਕਾਲੀ ਦਲ ਦਾ ਬੋਲਬਾਲਾ ਹੈ।
ਹੂੰ ਆਧਾਰ ਹੈਗਾ, ਹਾਂਜੀ।
ਸੋ ਇਹ ਸਾਰੀ ਪ੍ਰਕਿਰਿਆ ਦੇ ਵਿੱਚ ਇਹ ਫਿਰ ਸਵਾਲ ਆਉਂਦਾ ਕਿ ਵੀ ਆਮ ਆਦਮੀ ਪਾਰਟੀ ਨੂੰ ਕੀ ਲੋੜ ਪਈ ਆ? ਉਹਦੇ ਕੋਲ ਤਾਂ ਸੱਤਾ ਹੈ, ਉਹਦੇ ਕੋਲ ਤਾਂ ਤਾਕਤ ਹੈ, ਤੇ ਅਕਾਲੀ ਦਲ ਇਸ ਸਮੇਂ ਸਭ ਤੋਂ ਗਿਰਾਵਟ ਵਾਲੀ ਰਾਜਨੀਤੀ 'ਚ ਹੈ।
ਹੂੰ ਜੀ, ਵੀਕ ਤੇ, ਹਾਂਜੀ, ਵੀਕ ਤੇ ਰਹੇ, ਹਾਂਜੀ।
ਕਹਿੰਦੇ ਕਿ ਆਮ ਆਦਮੀ ਪਾਰਟੀ 2027 ਨੂੰ ਧਿਆਨ 'ਚ ਰੱਖ ਕੇ ਸਮਝੌਤਾ ਕਰਨ ਜਾ ਰਹੀ ਹੈ।
ਅੱਛਾ।
ਉਹ ਕਹਿੰਦੇ ਕਿ 2027 'ਚ ਸਾਡਾ ਮੁਕਾਬਲਾ ਜੇ ਹੋਣਾ ਤਾਂ ਕਾਂਗਰਸ ਨਾਲ ਹੋਣਾ, ਜਿਨ੍ਹਾਂ ਨਾਲ ਉਹ ਭਾਈਵਾਲ ਬਣੇ ਬੈਠੇ ਨੇ ਦਿੱਲੀ 'ਚ, ਹੈ ਨਾ।
ਹੂੰ ਜੀ, ਜੀ,
ਤੇ ਦੂਸਰੇ ਪਾਸੇ ਕਹਿੰਦੇ ਕਿ ਸਾਡੇ ਲਈ ਚੁਣੌਤੀ ਭਾਜਪਾ ਬਣ ਸਕਦੀ ਹੈ।
ਹੂੰ
ਤੇ ਜੇ ਅਕਾਲੀ ਦਲ ਸਾਡੇ ਲਈ ਚੁਣੌਤੀ ਨਹੀਂਗਾ ਤਾਂ ਸਹਾਈ ਹੋ ਜਾਵੇ ਖਬਰ ਜਿੰਨਾ ਕੁ ਵੀ ਹੈ।
ਜੀ, ਜੀ।
ਤੇ ਇਸ ਰਣਨੀਤੀ ਨੂੰ ਕਿੰਨਾ ਕੁ ਬੂਰ ਪੈਂਦਾ ਆਉਣ ਵਾਲਾ ਸਮਾਂ ਦੱਸੂਗਾ, ਜਦੋਂ ਕਿ ਮੁੱਖ ਮੰਤਰੀ ਭਗਵੰਤ ਮਾਨ ਹੋਰੀ ਇੱਕ ਦੋ ਗੇੜੇ ਕੱਢੇ ਆਏ ਗਿੱਦੜਬਾਹਾ ਹਲਕੇ 'ਚ ਤੇ ਅੱਜ ਕੱਲ੍ਹ 'ਚ ਫੇਰ ਜਾਣ ਦੀਆਂ ਤਿਆਰੀਆਂ ਨੇ।
ਹੂੰ ਹੂੰ
ਸੋ ਇਸ ਲਈ ਅਜੇ ਮੋੜਾ ਕਿੱਧਰ ਨੂੰ ਜਾਣਾ ਇਹ ਆਉਣ ਵਾਲਾ ਵਕਤ ਦੱਸੂਗਾ। ਪਰ ਅਕਾਲੀ ਦਲ ਦੇ ਅਜੇ ਪੈਰ ਨਹੀਂ ਲੱਗ ਰਹੇ, ਚਾਹੇ ਉਹ ਕਾਨਫਰੰਸਾਂ 'ਚ ਇਕੱਠ ਕਰ ਲਵੇ, ਚਾਹੇ ਉਹ ਚੋਣ ਲੜ ਲਵੇ, ਜਦੋਂ ਤੱਕ ਪੰਥਕ ਧਿਰਾਂ ਦੇ, ਪੰਜਾਬ ਦੇ ਆਵਾਮ ਦੇ ਅਕਾਲੀ ਦਲ ਦੁਬਾਰਾ ਦਿਲ ਨਹੀਂ ਜਿੱਤਦਾ ਤਦ ਤੱਕ ਸੀਟਾਂ ਜਿੱਤਣ ਦਾ ਕੋਈ ਮਾਇਨੇ ਨਹੀਂ।
ਪਰ ਤੁਸੀਂ ਜੀ, ਪਰ ਤੁਸੀਂ ਗਿੱਦੜਬਾਹਾ ਸੀਟ ਦੀ ਕਾਫੀ ਗੱਲ ਕੀਤੀ ਹੈ, ਪਰ ਇਹਦੇ 'ਚ ਰਾਜਾ ਵੜਿੰਗ ਦੀ ਸਰਗਰਮੀ ਉਸ ਕਿਸਮ ਦੀ ਨਹੀਂ ਹੈ।
ਨਹੀਂ, ਅੰਮ੍ਰਿਤਾ ਵੜਿੰਗ ਸਰਗਰਮ ਆ ਉੱਥੇ, ਉਹ ਸਰਗਰਮੀ ਹੈਗੀ ਆ ਉਹਦੀ।
ਹੂੰ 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 ਹੂੰ
ਤੇ ਉਹ ਪਹਿਲਾਂ ਸਰਗਰਮੀ ਦਿਖਾ ਕੇ ਰਾਜਾ ਵੜਿੰਗ ਮਤਲਬ ਇਹ ਨਹੀਂ ਦਿਖਾਉਣਾ ਚਾਹੁੰਦਾ ਕਿ ਮੈਂ ਆਪਣੇ ਪਰਿਵਾਰ ਲਈ ਸੀਟ ਮੰਗਦਾ। ਉਹਦੀ ਸਰਗਰਮੀ ਦਿੱਲੀ ਹੈ ਨਾ, ਉਹ ਜਿੱਥੋਂ ਟਿਕਟ ਲਿਆਉਣੀ ਹੈ ਉੱਥੋਂ ਹੈ।
ਹੂੰ ਜੀ, ਹੂੰ, ਠੀਕ ਹੈ।
ਤੇ ਰਾਜਾ ਵੜਿੰਗ ਔਰ ਸੁਖਬੀਰ ਬਾਦਲ ਦੋ ਇੱਕ ਅਜਿਹੇ ਲੀਡਰ ਨੇ ਜਿਨ੍ਹਾਂ ਨੂੰ ਚੋਣ ਲੜਨੀ ਜ਼ਰੂਰ ਆਉਂਦੀ ਹੈ, ਗੇਮ ਬਣਾਉਣੀ ਆਉਂਦੀ ਹੈ, ਠੀਕ ਹੈ।
ਹੂੰ ਗੁੱਡ ਆਰਗੇਨਾਈਜ਼ ਮੈਨੇਜਰ ਤੇ ਹੈਗੇ ਆ।
ਉਸ ਮਾਮਲੇ 'ਚ ਭਗਵੰਤ ਮਾਨ ਨੇ ਵੀ ਨੰਬਰ ਬਣਾ ਲਏ ਕਿ ਚਲੋ ਬੜੀ ਚੋਣ ਬਾਅਦ ਚੋਂ ਦੇਖਾਂਗੇ, ਜਿਮਨੀ ਚੋਣਾਂ 'ਚ ਤਾਂ ਮੈਨੂੰ ਗੇਮ ਬਣਾਉਣੀ ਆ ਗਈ।
ਹੂੰ
ਸੋ ਇਸ ਲਈ ਗੇਮ ਦਾ ਮੁਕਾਬਲਾ ਵੀ ਹੋਊਗਾ ਕਿ ਕੌਣ ਗੇਮ ਲੈ ਕੇ ਜਾਂਦਾ।
ਜੀ। ਤਾਂ ਤੁਸੀਂ, ਮੈਂ ਇੱਕ ਛੋਟਾ ਜਿਹਾ ਤੁਹਾਡਾ ਕਮੈਂਟ ਇਹ ਵੀ ਲੈਣਾ ਚਾਹੁੰਦਾ, ਤੁਸੀਂ ਪੰਥਕ ਧਿਰਾਂ ਦੀ ਗੱਲ ਕੀਤੀ, ਕਿਉਂਕਿ ਜਿਹੜਾ ਗੁਰਦੀਪ ਖੇੜਾ ਦਾ ਸਾਰਾ ਮਸਲਾ ਆਇਆ ਸੀ ਉਹਦੇ ਵਿੱਚ ਜਿਹੜਾ ਉਹਨਾਂ ਨੇ ਬੰਦੀ ਸਿੰਘਾਂ ਦੇ ਉੱਤੇ ਕਮੈਂਟ ਦਵਾਇਆ ਜਾਂ ਉਹਨਾਂ ਨੇ ਜੋ ਅੰਮ੍ਰਿਤਪਾਲ ਬਾਰੇ ਬੁਲਵਾਇਆ ਜਾਂ ਕੋਈ, ਉਹ ਗੁਰਦੀਪ ਖੇੜਾ ਦੇ ਮੂੰਹ ਤੋਂ ਬੁਲਵਾਇਆ, ਸੁਖਬੀਰ ਬਾਦਲ ਨੇ ਖੁਦ ਨਹੀਂ ਬੋਲਿਆ, ਇੱਕ ਬੰਦੀ ਸਿੰਘ ਨੇ ਜਿਹੜੇ ਗੁਰਦੀਪ ਖੇੜਾ ਖੁਦ। ਤਾਂ ਤੁਸੀਂ ਕੀ ਸਮਝਦੇ ਹੋ ਵੀ ਮੰਨ ਲਓ ਉਹ ਭਾਵੇਂ ਜਿਹੜੇ ਮਰਜ਼ੀ ਮੰਚ ਤੋਂ ਬੋਲ ਰਹੇ ਨੇ, ਉਹਦਾ ਕੀ ਮਨੋਰਥ ਹੈ? ਦੂਜਾ ਜਿਹੜੇ ਉਹਨਾਂ ਨੇ ਸਵਾਲ ਖੜ੍ਹੇ ਕੀਤੇ ਨੇ ਸਿਮਰਨਜੀਤ ਮਾਨ ਤੇ ਜਾਂ ਦਾਦੂਵਾਲ ਤੇ ਜਾਂ ਰੋਡੇ ਤੇ, ਉਹ ਅੰਮ੍ਰਿਤਪਾਲ ਤੇ ਗੁਰਦੀਪ ਖੇੜਾ, ਉਹਨਾਂ ਦੀ ਵਾਜਬੀਅਤ ਕੀ ਹੈ, ਸਿਆਸਤ ਕੀ ਹੈ?
ਦੇਖੋ, ਗੁਰਦੀਪ ਖੇੜਾ ਵੀ ਉਹਨਾਂ ਚੋਂ ਇੱਕ ਹੈ ਜਿਹੜੇ ਲੰਮੇ ਸਮੇਂ ਤੋਂ ਜੇਲ੍ਹਾਂ ਕੱਟ ਰਹੇ ਨੇ, ਲੰਮੇ ਸਮੇਂ ਬਾਅਦ ਬਾਹਰ ਆਉਣਾ, ਪੈਰੋਲ 'ਤੇ ਆਉਣਾ, ਮੌਕਾ ਮਿਲਣਾ, ਤੇ ਉਹ ਬਿਨਾਂ ਬੋਲੇ ਵੀ ਜੇ ਉੱਥੇ ਅਕਾਲੀ ਦਲ ਦੀ ਸਟੇਜ 'ਤੇ ਬੈਠੇ ਰਹੇ ਤਾਂ ਵੀ ਬਹੁਤ ਕੁਝ ਸੀ,
ਜੀ ਜੀ, ਤਾਂ ਵੀ ਬਹੁਤ ਸੀ।
ਇੰਨਾ ਹੀ ਬਹੁਤ ਸੀ।
ਹੂੰ
ਸੋ ਤੁਸੀਂ ਕਿਹੜੇ ਪਾਲੇ 'ਚ ਖੜੇ ਹੋ ਇਹ ਬਹੁਤ ਕੁਝ ਤੈਅ ਕਰਦਾ।
ਤੈਅ ਕਰਦਾ। ਹੂੰ
ਇਹਦਾ ਮਤਲਬ ਇਹ ਨਹੀਂਗਾ ਕਿ ਅੰਮ੍ਰਿਤਪਾਲ ਵਾਲਾ ਪਾਲਾ ਸਹੀ ਹੈ ਜਾਂ ਸਿਮਰਨਜੀਤ ਮਾਨ ਵਾਲੀ ਪਾਲਾ ਸਹੀ ਹੈ, ਸਵਾਲ ਇਹ ਨਹੀਂਗਾ।
ਹੂੰ ਹਾਂ ਹਾਂ ਹੂੰ
ਮੌਕੇ ਦੀ ਰਾਜਨੀਤੀ ਹੋ ਰਹੀ ਹੈ ਤੇ ਖੇੜਾ ਵੀ ਰਾਜਨੀਤੀ ਦਾ ਸ਼ਿਕਾਰ ਹੈ।
ਪਰ ਤੁਸੀਂ ਬਿਕਰਮ ਮਜੀਠੀਆ ਹੋਣੀ ਵੀ ਬੋਲੇ ਨੇ ਕਾਫੀ ਸਮੇਂ ਤੋਂ।
ਨਹੀਂ, ਬਿਕਰਮ ਮਜੀਠੀਆ ਨੂੰ ਤਾਂ ਧਾਮੀ ਵੀ ਬੋਲੇ ਨੇ ਕਿ ਬਿਕਰਮ ਮਜੀਠੀਆ ਜੀ ਚੁੱਪ ਨਾ ਰਹੋ, ਇਹ ਵੀ ਆਪਣੇ ਆਪ 'ਚ ਰਾਜਨੀਤੀ ਹੈ।
ਹੂੰ ਨਹੀਂ, ਹਾਂ, ਹੂੰ
ਅਕਾਲੀ ਦਲ ਕੋਲ 3 MLA ਸੀ, ਡਾਕਟਰ ਸੁੱਖੀ ਨੂੰ ਇਹਨਾਂ 'ਚੋਂ ਸਾਰਿਆਂ ਤੋਂ ਸਿਆਣਾ ਸਮਝਿਆ ਜਾਂਦਾ ਸੀ, ਤੇ ਉਸ ਦੀ ਕੀ ਮਜਬੂਰੀ ਹੋਈ ਹੋਣੀ, ਕੀ ਉਸ ਨੂੰ ਲੋੜ ਪਈ ਹੋਣੀ ਕਿ ਉਸ ਨੂੰ ਉੱਧਰ ਜਾਣਾ ਪੈ ਗਿਆ।
ਹੂੰ ਜੀ, ਹੂੰ ਜੀ,
ਤੇ ਇਆਲੀ ਬਾਰੇ ਭਗਵੰਤ ਮਾਨ ਆਪ ਕਹਿ ਰਹੇ ਨੇ ਕਿ ਕਦੇ ਵੀ ਆ ਸਕਦਾ ਹੈ ਨਾ, ਸਾਡੀ ਉਹਦੇ ਤੇ ਵੀ ਨਜ਼ਰ ਹੈ।
ਹੂੰ ਹੂੰ ਜੀ,
ਤੇ ਮਜੀਠੀਆ ਦੀ ਪਤਨੀ, ਉਹ ਇੱਕ ਧਰਮ ਪਤਨੀ ਇੱਕ MLA ਬਚੀ ਹੈ, ਤੇ ਪਰ ਵਿਕਰਮ ਮਜੀਠੀਆ ਲੰਮੇ ਸਮੇਂ ਤੋਂ ਚੁੱਪ ਨੇ।
ਹੂੰ। ਬਿਲਕੁਲ।
ਉਹ ਚੁੱਪੀ ਪਰਿਵਾਰਕ ਕਲੇਸ਼ ਹੈ ਜਾਂ ਰਾਜਨੀਤਿਕ ਕਲੇਸ਼ ਹੈ?
ਹੂੰ। ਨਹੀਂ, ਪਰ ਜਿਹੜਾ ਹੁਣ ਬੋਲੇ ਨੇ ਉਹ ਮਤਲਬ ਕਿ ਰੈਲੀ ਦੇ ਵਿੱਚ ਰੱਖੜ ਪੁੰਨਿਆ ਦੀ, ਤੁਸੀਂ ਸਮਝਦੇ ਹੋ ਕਿ ਇੱਕ ਉਹਨਾਂ ਨੇ ਥੋੜ੍ਹਾ ਜਿਹਾ ਇੱਕ ਲਾਈਨ ਚੇਂਜ ਕੀਤੀ ਹੈ ਜਾਂ ਕਲੀਅਰ ਕੀਤੀ ਹੈ?
ਨਹੀਂ, ਹਾਂ, ਮੈਨੂੰ ਲੱਗਦਾ ਕਿ ਉਹ ਕਿਤੇ ਨਾ ਕਿਤੇ ਕੁਛ ਤਾਲਮੇਲ ਬਣਿਆ, ਉਹ ਤੋਂ ਬਾਅਦ ਉਹ ਸਾਹਮਣੇ ਆਏ ਨੇ, ਪਰ ਅਜੇ ਉਹ ਸਰਗਰਮੀ ਨਹੀਂ ਹੈ ਜੋ ਲਗਾਤਾਰ ਸਰਗਰਮ ਸੀ।
ਹੂੰ। ਜੀ ਜੀ।
ਇਹਦੇ ਪਿੱਛੇ ਕੋਈ ਮਾਇਨੇ ਹੈਗੇ ਨੇ ਕੁਛ।
ਤਾਂ ਤੁਸੀਂ ਕੀ ਸਮਝਦੇ ਹੋ, ਹੁਣ ਜਿਮਨੀ ਚੋਣਾਂ ਦਾ ਕਾਫੀ ਰੌਲਾ ਪਹਿਲਾਂ ਤੋਂ ਹੀ ਪੈ ਰਿਹਾ, ਉਮੀਦਵਾਰ ਵੀ ਆ ਗਏ ਸੀ, ਅੰਮ੍ਰਿਤਪਾਲ ਦੇ ਧੜੇ ਦੇ ਤਾਂ ਕਾਫੀ ਆ ਗਏ ਸੀ, ਪਰ ਜਿਮਨੀ ਚੋਣਾਂ ਫੇਰ ਪੋਸਟਪੋਨ ਹੋ ਗਈਆਂ, ਤਾਂ ਭਗਵੰਤ ਮਾਨ ਖੁਸ਼ ਨਜ਼ਰ ਆ ਰਹੇ ਨੇ ਜਾਂ ਅਕਾਲੀ ਦਲ, ਤੁਸੀਂ ਕੀ ਸਮਝਦੇ ਹੋ ਹੁਣ ਜਿਹੜੀ ਪੋਸਟਪੋਨ ਹੋ ਰਹੀ ਹੈ ਜਿਮਨੀ ਚੋਣ, ਉਹਦਾ ਕਿਹੜੀ ਧਿਰ ਨੂੰ ਫਾਇਦਾ, ਕਿਹੜੀ ਧਿਰ ਨੂੰ ਨੁਕਸਾਨ ਹੈ?
ਦੇਖੋ, ਜਿਮਨੀ ਚੋਣ ਜਿਹੜੀ ਜਲੰਧਰ ਵਾਲੀ ਹੋਈ, ਉਹ ਹੋਣ ਦੀ ਬਜਾਏ ਹੁਣ ਵਾਲੀਆਂ ਜਿਮਨੀ ਚੋਣਾਂ ਦੇ ਨਾਲ ਹੋਣੀ ਚਾਹੀਦੀ ਸੀ।
ਹੂੰ। ਬਿਲਕੁਲ।
ਜਦ ਤਾਂ ਉਹ ਕਾਹਲੀ ਚ ਕਰਾ ਲਈਆਂ, 12-13 ਕੁ ਸੀਟਾਂ ਤੇ ਜਿਮਨੀ ਚੋਣ ਹੋਈ ਦੇ ਵਿੱਚ 30 ਸੀਟਾਂ ਤੇ ਪਈ ਸੀ।
ਹਾਂ। ਜੀ।
ਸੋ ਜਿਹੜੀਆਂ ਤੈਅ ਸੀ ਕਿ 30 ਕੁ MLA MP ਬਣ ਗਏ, ਪਰ ਉਸ ਸਮੇਂ ਕਰਾਈ ਨਹੀਂ ਸੀ। ਹੁਣ ਜਿੱਦਣ ਪਤਾ ਲੱਗਾ ਕਿ ਚੋਣ ਕਮਿਸ਼ਨ ਨੇ ਸਵੇਰ ਨੂੰ ਪ੍ਰੈਸ ਕਾਨਫਰੰਸ ਕਰਨੀ ਆ, ਮੈਂ ਕਹਿੰਦਾ ਪੰਜਾਬ 'ਚ ਤਰਥੱਲੀ ਮੱਚ ਗਈ ਰਾਤੋਂ ਰਾਤ।
ਹੂੰ। ਜੀ। ਹੂੰ।
ਲੀਡਰਾਂ ਨੇ ਦਿੱਲੀ ਕਮਰੇ ਬੁੱਕ ਕਰਾ ਲਏ, ਹੈ ਨਾ, ਆਪਣੇ ਆਕਾਵਾਂ ਨਾਲ ਫੋਨ ਤੇ ਬੁੱਕ ਹੋ ਗਏ, ਖਾਸ ਕਰ ਭਾਜਪਾ ਤੇ ਕਾਂਗਰਸੀ ਤਾਂ ਦਿੱਲੀ ਨੂੰ ਭੱਜ ਲਏ, ਤੇ ਆਮ ਆਦਮੀ ਪਾਰਟੀ ਵਾਲੇ ਚੰਡੀਗੜ੍ਹ ਨੂੰ ਵਹੀਰਾਂ ਘੱਤ ਲੀਆਂ, ਹੈ ਨਾ, ਕਿ ਟਿਕਟਾਂ ਲੈਣੀਆਂ ਬਈ, 4 ਸੀਟਾਂ ਤੇ ਜਿਮਨੀ ਚੋਣ ਆ।
ਹੂੰ। ਬਿਲਕੁਲ। ਜੀ। ਬਿਲਕੁਲ।
ਸੋ ਇਹ ਸਾਰੀ ਪ੍ਰਕਿਰਿਆ 'ਚ ਅੰਮ੍ਰਿਤਪਾਲ ਜਿਵੇਂ ਤੁਹਾਡਾ ਕਹਿੰਦੇ ਉਹ ਤਾਂ ਪਹਿਲਾਂ ਹੀ ਤਿਆਰ ਬੈਠਾ।
<laughs>
ਅੰਮ੍ਰਿਤਪਾਲ ਕਹਿੰਦਾ ਮੇਰੇ ਵੱਲੋਂ ਝੰਡੀ ਵੀ ਨਹੀਂ, ਪਰ ਉਹ ਕਹਿੰਦੇ ਅਸੀਂ ਮੈਦਾਨ 'ਚ।
ਹੂੰ। ਹੂੰ।
ਇਹ ਸਭ ਦੇ ਦਰਮਿਆਨ ਜਿੱਦਣ ਸਵੇਰ ਨੂੰ ਪ੍ਰੈਸ ਕਾਨਫਰੰਸ ਹੋਈ ਤਾਂ ਚੋਣ ਕਮਿਸ਼ਨ ਦੀ ਹਾਲਤ ਦੇਖੋ ਕਹੀ ਜੀ ਆ ਕਿ ਲਾਲ ਕਿਲੇ ਤੋਂ ਦੇਸ਼ ਦਾ ਪ੍ਰਧਾਨ ਮੰਤਰੀ ਹਰ ਵਾਰ ਦੀ ਤਰ੍ਹਾਂ ਇਸ ਵਾਰ ਵੀ ਦੁਹਰਾਉਂਦਾ ਕਿ ਅਸੀਂ ਤਾਂ ਇੱਕ ਦੇਸ਼ ਇੱਕ ਚੋਣ ਕਰਾਉਣੀ ਆ, ਤੇ ਪਰ ਸਵੇਰ ਨੂੰ ਚੋਣ ਕਮਿਸ਼ਨ ਇਕੱਲੀ ਹਰਿਆਣੇ ਦੀ ਚੋਣ ਤੇ ਜੰਮੂ ਦੀ ਚੋਣ ਐਲਾਨਦਾ, ਮਹਾਰਾਸ਼ਟਰ ਦੀ ਚੋਣ ਵੀ ਨਹੀਂ ਐਲਾਨਦਾ।
ਜੀ। ਜੀ। ਹੂੰ।
ਚਲੋ ਆਪਾਂ ਕਹਿ ਲਈਏ ਝਾਰਖੰਡ ਵਾਲੀ ਜਨਵਰੀ ਤੱਕ ਜਾਣੀ ਹੈ, ਅੱਗੇ ਲੈ ਜਾਓ, ਪਰ ਪਿਛਲੇ ਲੰਮੇ ਸਮੇਂ ਤੋਂ ਹਰਿਆਣਾ ਤੇ ਮਹਾਰਾਸ਼ਟਰ ਤਾਂ ਇਕੱਠੀ ਹੁੰਦੀ ਆਈ ਆ, ਉਸ ਨੂੰ ਵੀ ਅੱਗੇ ਪਾਉਣ ਪਿੱਛੇ ਕਿਹੜਾ ਮਸਲਾ ਆ ਗਿਆ?
ਹੂੰ। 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 ਜੀ।
ਇਹਦਾ ਮਤਲਬ ਕੀ ਭਾਜਪਾ ਨੇ ਨੁਕਤਾ ਅਪਣਾਇਆ ਕਿ ਵੀ ਸਾਡੇ ਲਈ ਹਰਿਆਣਾ ਵੀ ਚੁਣੌਤੀ ਬਣਿਆ ਹੋਇਆ, ਮਹਾਰਾਸ਼ਟਰ ਵੀ ਚੁਣੌਤੀ ਬਣਨਾ, ਇਸ ਲਈ ਇਕੱਠਿਆਂ ਚੋਣ ਪ੍ਰਚਾਰ ਕਰਨਾ ਔਖਾ ਹੋਊਗਾ, ਚੋਣਾਂ ਅੱਡ ਅੱਡ ਕਰਾ ਲਓ।
ਹੂੰ। ਜੀ। ਹੂੰ। ਜੀ। ਹੂੰ।
ਤੇ ਉਹ ਮਹਾਰਾਸ਼ਟਰ ਅੱਡ ਕਰਨ ਦੇ ਚੱਕਰ 'ਚ ਜਿਮਨੀ ਚੋਣਾਂ ਵੀ ਨਾਲ ਨਹੀਂ ਐਲਾਨੀਆਂ ਕਿ ਉਹ ਵੀ ਮਹਾਰਾਸ਼ਟਰ ਨਾਲ ਐਲਾਨ ਦਾਂਗੇ।
ਹੂੰ। ਜੀ।
ਇੱਧਰ ਭਗਵੰਤ ਮਾਨ ਜੀ ਇਸ ਗੱਲ ਤੋਂ ਬਾਗੋ ਬਾਗ ਹੋ ਗਏ।
ਹੂੰ।
ਇੱਕੋ ਇੱਕ ਸਾਡੇ ਅਜਿਹੇ ਮੁੱਖ ਮੰਤਰੀ ਨੇ ਜਿਹੜੇ ਨਰਿੰਦਰ ਮੋਦੀ ਵਾਲੇ ਫਾਰਮੂਲੇ ਤੇ ਚੱਲਦੇ ਨੇ।
ਹੂੰ।
ਇਹਨਾਂ ਨੂੰ ਫੋਟੋਗ੍ਰਾਫੀ, ਵੀਡੀਓਗ੍ਰਾਫੀ, ਚੋਣ ਪ੍ਰਚਾਰ, ਰੈਲੀਆਂ, ਉਹ ਗੱਡੀ 'ਚੋਂ ਸ਼ੀਸ਼ਾ ਜਾ ਪਰੇ ਕਰਕੇ ਬਾਹਰ ਨਿਕਲ ਕੇ ਹੱਥ ਹਿਲਾਉਣਾ, ਫੁੱਲ ਆਪਣੇ ਤੇ ਪਾਉਣਾ, ਚਾਹੇ ਆਪੇ ਵੰਡਣੇ ਪੈਂਦੇ ਨੇ ਕਈ ਥਾਵਾਂ ਤੇ, ਉਹ ਵੀ ਹੈ ਨਾ, ਉਹ ਬਹੁਤ ਸ਼ੌਂਕ ਹੈ।
ਹੂੰ। ਜੀ।
ਜੇ ਜਿਮਨੀ ਚੋਣਾਂ ਗੁਰਸ਼ਮਸ਼ੀਰ ਜੀ ਇਕੱਠੀਆਂ ਐਲਾਨੀਆਂ ਜਾਂਦੀਆਂ ਹਰਿਆਣੇ ਦੇ ਨਾਲ, ਫਿਰ ਮੁੱਖ ਮੰਤਰੀ ਤੋਂ ਲੈ ਕੇ ਪੂਰੀ ਆਮ ਆਦਮੀ ਪਾਰਟੀ ਦੀ ਦੁਵਿਧਾ ਹੋ ਜਾਣੀ ਸੀ ਕਿ 4 ਸੀਟਾਂ ਤੇ ਜ਼ੋਰ ਲਾਈਏ ਕਿ 90 ਤੇ ਪ੍ਰਚਾਰ ਕਰਨ ਜਾਈਏ।
ਜੀ। ਜੀ। ਹੂੰ। ਬਿਲਕੁਲ ਠੀਕ।
ਹੁਣ ਮੌਕਾ ਮਿਲ ਗਿਆ, ਮਤਲਬ ਇੱਕ ਮਹੀਨੇ ਲਈ ਪੂਰੀ ਪੰਜਾਬ ਸਰਕਾਰ ਦਾ ਤਬਾਦਲਾ ਹੋ ਗਿਆ ਹਰਿਆਣੇ 'ਚ।
ਹੂੰ। ਹਰਿਆਣੇ 'ਚ, ਹੂੰ, ਜਿਵੇਂ ਗੁਜਰਾਤ 'ਚ ਹੋਇਆ ਸੀ।
ਮੁੱਖ ਮੰਤਰੀ ਸਾਹਿਬ ਵੀ ਚਲੇ ਗਏ, ਹੈਂ, 50 ਤੋਂ ਵੱਧ MLA ਦੀ ਡਿਊਟੀ ਲੱਗ ਗਈ, ਸਾਰੀ ਕੈਬਨਿਟ ਦੀ ਡਿਊਟੀ ਲੱਗ ਗਈ, 100 ਦੇ ਕਰੀਬ ਚੇਅਰਮੈਨ ਜਾਂ ਇਹੋ ਜਿਹੇ ਰੁਤਬੇ ਵਾਲਿਆਂ ਦੀ ਡਿਊਟੀ ਲੱਗ ਗਈ।
ਹੂੰ। ਹੂੰ।
ਸਾਰੇ ਹਰਿਆਣੇ ਨੂੰ ਤੁਰੇ ਹੋਏ ਨੇ, ਇੱਕ ਮਹੀਨਾ ਪੂਰਾ ਲੱਭਣੇ ਨਹੀਂ ਇੱਥੇ।
ਹੂੰ ਹੂੰ
ਤੇ ਜੇ ਜਿਮਨੀ ਚੋਣਾਂ ਨਾਲ ਹੁੰਦੀ ਹੈ ਫਿਰ ਸਾਰਾ ਜ਼ੋਰ ਇੱਥੇ ਨਾ ਲੱਗਦਾ।
ਹੂੰ ਬਿਲਕੁਲ ਠੀਕ ਹੈ।
ਤੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਤਾਂ ਇਸ ਮੌਕਾ ਹੈ ਕਿ ਕੇਜਰੀਵਾਲ ਅੰਦਰ ਤੇ ਪਾਰਟੀ ਦਾ ਲਾੜਾ ਮੈਂ।
ਹੂੰ ਹੂੰ
ਬੇਸ਼ੱਕ ਸੁਨੀਤਾ ਕੇਜਰੀਵਾਲ ਵੀ ਉੱਥੇ ਪ੍ਰਚਾਰ ਕਰਨ ਆ ਰਹੇ ਨੇ।
ਤੇ ਤੁਹਾਨੂੰ ਲੱਗਦਾ ਵੀ ਸਹੁਰਿਆਂ ਤੋਂ ਖੈਰ ਪੈ ਜਾਊਗੀ? ਉਹਨਾਂ ਨੇ ਕਿਹਾ ਵੀ ਹੈ ਵੀ ਮੇਰੇ 100 ਮਤਲਬ ਕਿ ਵੋਟਾਂ ਵੀ ਮੰਗੀਆਂ ਨੇ ਕਹਿ ਕੇ।
ਨਹੀਂ, ਰਵਨੀਤ ਬਿੱਟੂ ਦੇ ਅਜੇ ਕਾਗਜ਼ ਨਹੀਂ ਭਰ ਹੋਏ ਸੀ ਹਰਿਆਣੇ ਤੋਂ, ਪਰ ਸਵਾਲ ਆ ਗਿਆ ਸੀ ਕਿ ਮਿੱਤਰਾ ਪਾਣੀ ਵਾਲੇ ਮਸਲਿਆਂ ਤੇ ਕੀ ਕਰੇਗਾ, ਚੰਡੀਗੜ੍ਹ ਵਾਲੇ ਮਸਲੇ ਤੇ ਕੀ ਕਰੇਗਾ, ਤੇ ਉਹ ਤਾਂ ਰਾਜਸਥਾਨ ਨੂੰ ਭੱਜ ਗਿਆ।
ਹੂੰ ਹੂੰ ਜੀ।
ਤੇ ਫਿਰ ਭਗਵੰਤ ਮਾਨ ਦਾ ਨਾ ਹੁਣ ਸਹੁਰਿਆਂ ਦਾ ਘਰ ਬਦਲ ਸਕਦੇ ਨੇ, ਨਾ ਚੋਣ ਬਦਲ ਸਕਦੇ ਨੇ, ਤੇ ਉੱਥੇ ਜਾਣਾ ਪੈਣਾ ਨਾ ਹਰਿਆਣੇ।
ਹੂੰ ਹੂੰ ਜੀ।
ਫਿਰ ਉਹ ਸਵਾਲ ਭਗਵੰਤ ਮਾਨ ਮੂਹਰੇ ਵੀ ਉਨੇ ਹੀ ਖੜੇ ਨੇ। ਪਰ ਮਤਲਬ ਕਿੰਨੇ ਕੁ ਬਾਈਪਾਸ ਹੁੰਦੇ ਰਹੋਗੇ?
ਹੂੰ
ਇਹ ਮੰਦਭਾਗਾ ਹੈ ਕਿ ਤੁਸੀਂ ਸਿਰਫ ਪਾਰਟੀ ਦੀ ਰਾਜਨੀਤੀ ਕਰ ਰਹੇ ਹੋ, ਸੂਬੇ ਦੇ ਮਸਲੇ ਲਈ ਨਹੀਂ ਲੜ ਰਹੇ। ਜੇ ਸੂਬੇ ਦੇ ਮਸਲੇ ਲਈ ਲੜ ਰਹੇ ਹੁੰਦੇ ਤਾਂ ਤੁਸੀਂ ਲੀਕ ਖਿੱਚ ਕੇ ਕਿਸੇ ਸਟੈਂਡ ਤੇ ਆਉਂਦੇ ਉੱਥੇ ਪ੍ਰਚਾਰ ਕਰਨ ਜਾਣ ਤੋਂ ਪਹਿਲਾਂ।
ਜੀ। ਤਾਂ ਤੁਸੀਂ ਰਵਨੀਤ ਬਿੱਟੂ ਦਾ ਜ਼ਿਕਰ ਕੀਤਾ। ਰਵਨੀਤ ਬਿੱਟੂ ਜਿਹੜੇ ਨੇ ਉਹ ਜਿਵੇਂ ਬਣੇ ਸੀਗੇ, ਮਤਲਬ ਕਿ ਬੜੇ ਛੁਪੇ ਰੁਸਤਮ ਨਿਕਲੇ ਸੀ, ਮੰਤਰੀ ਦੀ ਸਹੁੰ ਚੁੱਕ ਗਏ ਸੀ ਹਾਰਨ ਤੋਂ ਬਾਅਦ। ਹੁਣ ਉਹ ਰਾਜ ਸਭਾ ਦੇ ਲਈ ਆ ਰਹੇ ਰਾਜਸਥਾਨ ਤੋਂ, ਤੇ ਇੱਕ ਤਾਂ ਉਹਨਾਂ ਦਾ ਉੱਥੋਂ ਆਉਣਾ, ਦੂਜਾ ਜਿਹੜਾ ਉਹਨਾਂ ਨੇ ਬਿਆਨ ਦਿੱਤਾ ਕਿ ਕਿਸਾਨ ਤਾਂ ਬੀਜੇਪੀ ਦੇ ਨਾਲ ਹੀ ਹੈ, ਇਹ ਤਾਂ ਕਿਸਾਨ ਲੀਡਰ ਨੇ ਜਿਹੜੇ ਗੁੰਮਰਾਹ ਕਰ ਰਹੇ ਨੇ। ਇਹ ਦੋਨਾਂ ਚੀਜ਼ਾਂ ਨੂੰ ਤੁਸੀਂ ਕਿੱਦਾਂ ਪੜ੍ਹਦੇ ਹੋ?
ਦੇਖੋ, ਰਵਨੀਤ ਬਿੱਟੂ ਨਵੇਂ ਨਵੇਂ ਭਾਜਪਾ ਹੀ ਬਣੇ ਨੇ, ਇਸ ਲਈ ਉਹ ਚਾਹੁੰਦੇ ਨੇ ਕਿ ਮੇਰੀ ਗਰਦਨ ਉੱਚੀ ਕਰਕੇ ਸਾਰਿਆਂ ਨੂੰ ਭੀੜ 'ਚ ਮੈਂ ਦਿਖਦਾ ਰਹਾਂ ਬੀਜੇਪੀ 'ਚ ਕਿ ਸੱਚਾ ਭਾਜਪਾਈ ਤਾਂ ਹੁਣ ਮੈਂ ਹੀ ਹਾਂ, ਸੱਚਾ ਸੰਘੀ ਤਾਂ ਮੈਂ ਹੀ ਹਾਂ, ਹੈ ਨਾ।
ਜੀ। ਹੂੰ
ਹੁਣ ਉਹ ਭਗਵਾ ਕਰਨ ਦਾ ਨਵਾਂ ਨਵਾਂ ਪ੍ਰਗਟਾਵਾ ਜ਼ਿਆਦਾ ਕਰਨਾ ਨਾ, ਉੱਚੀ ਉੱਚੀ ਉਹ ਕਹਿੰਦੇ ਕਿ ਨਵਾਂ ਨਵਾਂ ਬਣ ਕੇ ਫਿਰ ਬੰਦਾ ਜ਼ਿਆਦਾ ਉਹ ਕਰਦਾ ਹੈ ਨਾ, ਇਸ ਲਈ ਉਹ ਪ੍ਰਗਟਾਵਾ ਕਰ ਰਹੇ ਨੇ ਰਵਨੀਤ ਬਿੱਟੂ।
ਜੀ। ਹੂੰ ਹੂੰ ਹੂੰ
ਰਵਨੀਤ ਬਿੱਟੂ ਆਪਣਾ ਹੀ ਆਪ ਹੀ ਆਪਣੇ ਅਕਸ ਨੂੰ ਢਾਹ ਲਾ ਰਹੇ ਨੇ। ਦੇਖੋ, ਰਵਨੀਤ ਬਿੱਟੂ ਦਾ ਪਰਿਵਾਰ ਕਿੰਨਾ ਕੁ ਪੰਜਾਬ 'ਚ ਪ੍ਰਵਾਨ ਹੈ ਜਾਂ ਨਹੀਂ ਪ੍ਰਵਾਨ ਹੈ, ਵੱਖਰਾ ਮਸਲਾ ਹੈ।
ਹੂੰ ਹੂੰ
ਇੱਕ ਧਿਰ ਕਹਿੰਦੀ ਹੈ ਕਿ ਹਾਂ ਬੇਅੰਤ ਸਿੰਘ ਨੇ ਪੰਜਾਬ ਦੇ ਵਿੱਚ ਸ਼ਾਂਤ ਮਾਹੌਲ ਕਰਾਤਾ, ਇੱਕ ਧਿਰ ਕਹਿੰਦੀ ਕਿ ਉਸ ਦੇ ਜੋ ਕਾਰੇ ਸੀ ਉਹਦੀ ਸਰਕਾਰ ਦੇ, ਉਹਦੇ ਭੁਗਤ ਭੋਗੀਆਂ ਪੰਜਾਬ ਦੇ ਜੋ ਨੌਜਵਾਨਾਂ ਨਾਲ ਵਾਪਰਿਆ, ਝੂਠੇ ਮੁਕਾਬਲੇ, ਉਹ ਸਾਰਾ ਕੁਛ ਹੈ ਨਾ, ਏਜੰਸੀਆਂ ਦੀ ਜੋ ਕਰਤੂਤ, ਉਹ ਸਭ ਤੋਂ ਆਪਾਂ ਵਾਕਫ ਹਾਂ।
ਜੀ ਜੀ ਜੀ।
ਸੋ ਇਹ ਸਾਰਿਆਂ ਦੇ ਵਿਚਾਲੇ ਵੀ ਰਵਨੀਤ ਬਿੱਟੂ ਜਿੱਤਦਾ ਰਿਹਾ, ਚਾਹੇ ਉਹ ਅਨੰਦਪੁਰ ਸਾਹਿਬ ਤੋਂ ਜਿੱਤਦਾ ਸੀ, ਚਾਹੇ ਉਹ ਮਤਲਬ ਉੱਥੇ ਜਾ ਕੇ ਲੁਧਿਆਣੇ ਜਿੱਤਦਾ ਰਿਹਾ।
ਹੂੰ
ਪਰ ਜਦੋਂ ਉਹ ਭਾਜਪਾ ਹੀ ਕੰਨੀ ਗਿਆ ਤਦ ਉਹਦੇ ਪ੍ਰਤੀ ਹਮਲਾਵਰ ਧਿਰਾਂ ਵੱਧ ਗਈਆਂ,
ਹੂੰ ਜੀ।
ਤੇ ਇਸ ਲਈ ਉਹ ਵੀ ਇਸ ਲਈ ਜ਼ਿਆਦਾ ਕਿ ਸਾਡੇ ਹਾਰੇ ਹੋਏ ਦੀ ਰਾਜਨੀਤੀ ਬਹੁਤ ਮੰਦਭਾਗੀ ਮੰਨੀ ਜਾਂਦੀ ਹੈ। ਤੇ ਮਤਲਬ ਭਾਜਪਾ ਨੇ ਜਿਵੇਂ ਪੰਜਾਬ ਨੂੰ ਚੜਾਇਆ ਕਿ ਲਓ ਤੁਸੀਂ ਹਰਾਇਆ, ਅਸੀਂ ਇਹਨੂੰ ਮੰਤਰੀ ਬਣਾਉਂਦੇ ਹਾਂ।
ਹੂੰ ਜੀ।
ਹੁਣ ਮੰਤਰੀ ਬਣਾਉਣ ਤੋਂ ਬਾਅਦ ਜਾਂ ਤਾਂ ਉਹਨੂੰ ਕਿਤੋਂ ਲੋਕ ਸਭਾ ਲੜਾਉਂਦੇ ਜਾਂ ਫਿਰ ਰਾਜ ਸਭਾ ਤੋਂ ਐਂਟਰੀ ਕਰਾਉਂਦੇ।
ਹੂੰ ਜੀ।
ਉਹ ਰਾਜ ਸਭਾ ਦੇ ਲਈ ਉਹਨਾਂ ਨੇ ਹਰਿਆਣਾ ਚੁਣਿਆ।
ਹੂੰ ਹੂੰ
ਅਸਲ 'ਚ ਭਾਜਪਾ ਇਹ ਸੋਚ ਕੇ ਚੱਲ ਰਹੀ ਸੀ ਕਿ ਰਵਨੀਤ ਬਿੱਟੂ ਇਹ ਸਾਡੇ ਲਈ ਤੁਰਪ ਦਾ ਪੱਤਾ ਸਾਬਤ ਹੋਊਗਾ ਹਰਿਆਣੇ 'ਚ।
ਜੀ।
ਉਹਨਾਂ ਲੱਗਦਾ ਸੀ ਕਿ ਹਰਿਆਣੇ ਦੀ ਜੱਟ ਵੋਟ ਵੀ ਇਹਦੇ ਨਾਂ 'ਤੇ ਆ ਜਾਣੀ, ਹਰਿਆਣੇ ਦੀ ਸਿੱਖ ਵੋਟ ਵੀ ਇਹਦੇ ਨਾਂ 'ਤੇ ਆ ਜਾਣੀ, ਹਰਿਆਣੇ ਦੀ ਪੰਜਾਬੀ ਵੋਟ ਵੀ ਇਹਦੇ ਨਾਂ 'ਤੇ ਆ ਜਾਣੀ।
ਹੂੰ
ਉਹਨਾਂ ਸੀ ਇੱਥੋਂ ਤੱਕ ਕਿ ਹਰਿਆਣੇ ਦੀ ਜਾਟ ਵੋਟ ਵੀ ਇਹਦੇ ਨਾਂ 'ਤੇ ਆ ਜਾਣੀ, ਕਿ ਸਾਰਾ ਕੁਝ।
ਹੂੰ ਹੂੰ
ਤਾਂ ਰਵਨੀਤ ਬਿੱਟੂ ਦੇ ਆਪਣੇ ਬੋਲ ਨੇ ਇਹ, ਤੁਹਾਡੇ ਮੇਰੇ ਜਾਂ ਭਾਜਪਾ ਦੇ ਬੋਲ ਨਹੀਂ।
ਜੀ।
ਉਹ ਬੈਂਸ ਵਾਲੇ ਮਸਲੇ 'ਤੇ ਉਹਦੀ ਗੱਲ ਆਈ ਸੀ ਨਾ, ਕਹਿੰਦਾ ਕਿ ਇਹਨਾਂ ਨੂੰ ਤਾਂ ਪੱਗ ਵਾਲਾ ਬੰਦਾ ਚਾਹੀਦਾ ਹੈ, ਚਾਹੇ ਹਾਂ ਉਹ ਚੱਲਿਆ ਨਾ ਮੁੱਦਾ।
ਹੂੰ ਆਡੀਓ। ਹਾਂਜੀ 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 ਬਿਲਕੁਲ।
ਸੋ ਇਸ ਲਈ ਬੀਜੇਪੀ ਨੂੰ ਇਹ ਲੱਗਦਾ ਸੀ ਕਿ ਰਵਨੀਤ ਬਿੱਟੂ ਦੀ ਪੱਗ ਬਣਾ ਕੇ ਅਸੀਂ ਜਿਹੜੇ ਹਰਿਆਣੇ ਲੈ ਕੇ ਚੱਲੇ ਹਾਂ, ਲੈ ਵੀ ਸਾਰਾ ਸਿੱਖ ਤੇ ਹਰਿਆਣਾ ਵਾਲਾ ਪੰਜਾਬੀ ਸਾਨੂੰ ਪੈ ਜਾਊਗਾ।
ਜੀ।
ਪਰ ਰਵਨੀਤ ਬਿੱਟੂ ਡਰ ਗਿਆ ਜਦੋਂ ਉੱਥੇ ਪਤਾ ਲੱਗਾ ਕਿ ਭਾਜਪਾ ਤਾਂ ਮੇਰੇ ਕੱਪੜੇ ਫੜਨ ਨੂੰ ਫਿਰਦੇ ਨੇ।
ਹੂੰ
ਬੇਸ਼ੱਕ ਰਵਨੀਤ ਬਿੱਟੂ ਨੇ ਅਮਿਤ ਸ਼ਾਹ ਨੂੰ ਇਹ ਕਹਿ ਕੇ ਕਿਹਾ ਕਿ ਜੀ ਪਾਣੀ ਵਾਲੇ ਮਸਲੇ ਤੇ ਫਿਰ ਮੈਂ ਕੀ ਸਟੈਂਡ ਲਊਂਗਾ, ਪੰਜਾਬ ਵਾਲੇ ਮਸਲਿਆਂ ਤੇ ਮੈਨੂੰ ਔਖਾ ਹੋਊਗਾ ਜੀ, ਮੈਂ ਨੁਮਾਇੰਦਾ ਪੰਜਾਬ ਦਾ ਏ ਪਰ ਮੈਂ ਰਾਜ ਸਭਾ ਹਰਿਆਣੇ ਤੋਂ ਬਣ ਕੇ ਜਾਊਂਗਾ, ਫਿਰ ਇਹਨਾਂ ਨਾਲ ਨਾ ਖੜਿਆ ਤਾਂ ਔਖਾ ਹੈ, ਉੱਧਰ ਨਾ ਖੜਿਆ ਤਾਂ ਔਖਾ ਹੈ। ਕਹਿੰਦੇ ਇਸ ਲਈ ਜੀ ਮੈਨੂੰ ਕਿਤੇ ਹੋਰ ਐਡਜਸਟ ਕਰੋ।
ਹੂੰ
ਉਹ ਕਹਿੰਦੇ ਠੀਕ ਹੈ, ਫਿਰ ਕਾਗਜ਼ ਤਿਆਰ ਕਰ ਲੈ, ਜਾਂ ਤੈਨੂੰ ਜੈਪੁਰ ਬੁਲਾਵਾਂਗੇ ਜਾਂ ਭੋਪਾਲ ਬੁਲਾਵਾਂਗੇ।
ਹੂੰ
ਪਰ ਉਹਦੇ ਨਾਲੋਂ ਵੱਡਾ ਮੁੱਦਾ ਇਹ ਸੀਗਾ ਕਿ ਹਰਿਆਣੇ 'ਚ ਰਵਨੀਤ ਬਿੱਟੂ ਦਾ ਵਿਰੋਧ ਹੋ ਗਿਆ ਸੀ ਭਾਜਪਾ ਦੇ ਘਰੇ।
ਜੀ।
ਆ ਨਵੀਂ ਨਵੀਂ ਭਾਜਪਾ ਹੀ ਬਣੀ ਆ ਉੱਥੇ, ਜਿਹਨੂੰ ਹੁਣ ਟਿਕਟ ਮਿਲ ਗਈ ਕਿਰਨ ਚੌਧਰੀ, ਉਹਦਾ ਦਾਅ ਲੱਗਿਆ, ਠੀਕ ਹੈ ਨਾ।
ਹਾਂਜੀ। ਹੂੰ
ਤੇ ਹੋਰ ਕਈ ਭਾਜਪਾ ਹੀ ਦਾਅ ਲਾਉਣ ਨੂੰ ਫਿਰਦੇ ਸੀ, ਉਹਨਾਂ ਸਾਰਿਆਂ ਦੇ ਵਿੱਚ ਰਵਨੀਤ ਬਿੱਟੂ ਨੇ ਆਪਣਾ ਪੱਲਾ ਬਚਾਉਣ ਦੀ ਕੋਸ਼ਿਸ਼ ਕੀਤੀ।
ਹੂੰ
ਪਰ ਜਿਹੜਾ ਸਵਾਲ ਤੁਹਾਡਾ ਹੈ ਕਿ ਕਿਸਾਨੀ ਮਸਲੇ ਤੇ, ਮੈਨੂੰ ਬਹੁਤ ਪੀੜ ਮਹਿਸੂਸ ਹੋਈ ਕਿ ਇੱਕ ਕੇਂਦਰੀ ਮੰਤਰੀ ਦੇ ਬੋਲ ਨੇ ਕਿ ਬੰਬ ਲੈ ਕੇ ਨਹੀਂ ਜਾਣ ਦਿਆਂਗੇ ਦਿੱਲੀ, ਤਲਵਾਰਾਂ ਲੈ ਕੇ ਨਹੀਂ ਦਿੱਲੀ ਜਾਣ ਦਿਆਂਗੇ, ਟਰੈਕਟਰ ਲੈ ਕੇ ਨਹੀਂ ਦਿੱਲੀ ਜਾਣ ਦਿਆਂਗੇ।
ਹੂੰ ਜੀ ਹੂੰ
ਮਤਲਬ ਜਿਹੜਾ ਉੱਥੇ ਸਾਲ ਅੰਦੋਲਨ ਚੱਲਿਆ ਤੇ ਰਵਨੀਤ ਬਿੱਟੂ ਨੂੰ ਪੁੱਛਣ ਵਾਲਾ ਹੋਵੇ ਕੋਈ ਕਿ ਤੂੰ ਉੱਥੇ ਜੰਤਰ ਮੰਤਰ ਤੇ ਦਰੀ ਵਿਛਾ ਕੇ ਬੈਠਾ ਸੀ, ਜਦ ਵੀ ਤਾਂ ਇਹ ਫਿਰ ਬੰਬ ਲੈ ਕੇ ਗਏ ਹੋਣੇ, ਜਦ ਵੀ ਮਤਲਬ ਜਦ ਵੀ ਤਲਵਾਰਾਂ ਲੈ ਕੇ ਗਏ ਹੋਣੇ, ਜਦ ਵੀ ਹਥਿਆਰ ਲੈ ਕੇ ਗਏ ਹੋਣੇ, ਟਰੈਕਟਰ ਟਰਾਲੀ ਦਾ ਜਦ ਵੀ ਸੀ।
ਹੂੰ ਹੂੰ ਜੀ, ਹੂੰ ਬਿਲਕੁਲ ਬਿਲਕੁਲ।
ਸੋ ਅੱਜ ਤੈਨੂੰ ਉਹਨਾਂ 'ਚ ਬੰਬ ਵਾਲੇ ਦਿਖਣ ਲੱਗ ਗਏ।
ਹੂੰ
ਪਹਿਲਾਂ ਤਾਂ ਰਵਨੀਤ ਬਿੱਟੂ ਤਲਵਾਰ ਤੇ ਕਿਰਪਾਨ 'ਚ ਫਰਕ ਸਮਝ ਲਵੇ, ਜੇ ਇਹੀ ਨਹੀਂ ਪਤਾ ਫਿਰ ਤੁਸੀਂ ਪੰਜਾਬੀ ਸੱਭਿਅਤਾ ਤੇ ਸਿੱਖ ਮਰਿਆਦਾ ਨੂੰ ਨਹੀਂ ਜਾਣਦੇ, ਹੈ ਨਾ।
ਹੂੰ ਬਿਲਕੁਲ ਠੀਕ ਹੈ। <laughs> ਬਿਲਕੁਲ ਠੀਕ ਹੈ। ਹੂੰ
ਚਲੋ ਫਿਰ ਰਵਨੀਤ ਬਿੱਟੂ ਕਹਿੰਦਾ ਕਿ ਇਹਨਾਂ ਨੂੰ ਫੰਡ ਆਉਂਦੇ ਨੇ,
ਜੀ।
ਇਹ 'ਚ ਕੋਈ ਦੋ ਰਾਏ ਨਹੀਂ ਭਾਈ, ਜਿਹੜੀਆਂ ਜਥੇਬੰਦੀਆਂ ਨੇ ਉਹਨਾਂ ਨੂੰ ਫੰਡ ਆਉਂਦੇ ਨੇ।
ਹੂੰ
ਇੱਥੇ ਤਾਂ ਪਾਰਟੀਆਂ ਦੇ ਫੰਡਾਂ ਦਾ ਹਿਸਾਬ ਨਹੀਂ ਮਿਲਦਾ, ਹੈ ਨਾ।
ਹੂੰ
ਉਹਨਾਂ ਦੇ ਉਹ ਬੌਂਡ ਬੂੰਡ ਦੇ ਐਡੇ ਘਪਲੇ ਨੇ, ਉਹ ਨਹੀਂ ਜਵਾਬ ਦਿੰਦੇ, ਤੇਰੀ ਪਾਰਟੀ ਨਹੀਂ ਜਵਾਬ ਦਿੰਦੀ ਸਭ ਤੋਂ ਬੜੀ, ਹੈ ਨਾ, ਤੇ ਤੂੰ ਜਥੇਬੰਦੀਆਂ ਦੇ ਫੰਡਾਂ ਦੇ ਹਿਸਾਬ ਪੁੱਛਦਾ।
ਜੀ ਜੀ। ਹੂੰ
ਤੇ ਅਗਲੇ ਕਹਿੰਦੇ ਵੀ ਠੀਕ ਆ ਭਾਈ, ਤੂੰ ਮੰਤਰੀ ਆ, ਜਾਂਚ ਕਰਾ ਲੈ, ਹੈ ਨਾ।
ਹੂੰ ਜੀ,
ਜੇ ਅਗਲੇ ਲੈਂਦੇ ਨੇ ਕੱਚੇ ਥੋੜ੍ਹਾ ਹੋਣਗੇ ਉਹ ਵੀ ਫਿਰ, ਹੈ ਨਾ।
ਬਿਲਕੁਲ ਠੀਕ। ਹਾਂ।
ਹਾਂ, ਜਥੇਬੰਦੀਆਂ ਦੀ ਆਪਣੀ ਰਾਜਨੀਤੀ ਆ, ਉਹਨਾਂ ਦੀ ਰਾਜਨੀਤੀ ਦਾ ਹੀ ਇਹ ਨਤੀਜਾ ਹੈ ਕਿ ਕਿਸਾਨੀ ਮਸਲੇ ਪੂਰੀ ਤਰ੍ਹਾਂ ਹੱਲ ਨਹੀਂ ਹੋ ਪਾ ਰਹੇ, ਹੈ ਨਾ।
ਹੂੰ ਜੀ।
ਪਰ ਰਵਨੀਤ ਬਿੱਟੂ ਜਿਹੜੀ ਭਾਸ਼ਾ 'ਚ ਬੋਲ ਰਿਹਾ, ਉਹਨੂੰ ਪੁੱਛੋ ਕਿ ਫਿਰ ਤੂੰ ਅੰਦੋਲਨ ਦਾ ਸਮਰਥਨ ਕਰਨ ਕਿਉਂ ਗਿਆ ਸੀ, ਤੂੰ ਉਸ ਸਮੇਂ ਕਿਉਂ ਡਰਾਮਾ ਕਰਦਾ ਸੀ?
ਹੂੰ ਹੂੰ
ਮਤਲਬ ਤੁਸੀਂ ਜਿਹੜੀ ਧਿਰ ਕੰਨੀ ਖੜੇ ਹੋ ਫਿਰ ਉਹੋ ਜਿਹਾ ਚਿਹਰਾ ਮੋਹਰਾ ਬਣਾ ਕੇ ਚੱਲੋ।
ਹਾਂ, ਨੈਰੇਟਿਵ ਤੁਸੀਂ ਉਹੀ ਕਰ ਰਹੇ ਹੋ।
ਕਹਿੰਦਾ ਆ ਤਾਂ ਜੀ ਸਪਸ਼ਟ ਹੋ ਗਿਆ ਕਿ ਇਹ ਤਾਂ ਸਾਰੇ ਕਾਂਗਰਸੀ ਨੇ।
ਹੂੰ
ਕਹਿੰਦਾ ਜੀ ਇਹ ਕਿਸਾਨ ਆਗੂ ਗਏ ਸੀ ਰਾਹੁਲ ਗਾਂਧੀ ਨੂੰ ਮਿਲਣ, ਦੋ ਦੋ ਵਾਰ ਮਿਲਿਆ ਜੀ, ਸੰਸਦ 'ਚ ਮਿਲ ਕੇ ਆਏ ਨੇ। ਕਹਿੰਦਾ ਹੁਣ ਦੇਖ ਲਓ ਜੀ ਫਿਰ ਕਿਹਦੇ ਨਾਲ ਕਿਹਨੂੰ ਮਿਲਦੇ ਨੇ।
ਹੂੰ ਹੂੰ
ਜੇ ਐ ਮਿਲਣ ਵਾਲੇ ਕਾਂਗਰਸੀ ਹੋ ਰਹੇ ਨੇ ਤਾਂ ਫਿਰ ਇਹ ਤੋਮਰ ਨਾਲ ਤਾਂ ਬਹੁਤ ਵਾਰ ਮਿਲਦੇ ਸੀ, ਇਹ ਤਾਂ ਅਮਿਤ ਸ਼ਾਹ ਨਾਲ ਮੀਟਿੰਗ ਵੀ ਹੋਈ ਸੀ ਇਹਨਾਂ ਦੀ, ਫਿਰ ਤਾਂ ਇਹ ਸਾਰੇ ਭਾਜਪਾਈ ਵੀ ਨੇ।
ਜੀ, ਹੂੰ ਹੂੰ ਬਿਲਕੁਲ ਠੀਕ।
ਸੋ ਮਤਲਬ ਲੀਡਰ ਕੋਲ ਕੋਈ ਤਰਕ ਕੋਈ ਬਤਰਕ ਹੋਣਾ ਚਾਹੀਦਾ।
ਹੂੰ ਨਹੀਂ,
ਰਵਨੀਤ ਬਿੱਟੂ ਸਿਰਫ ਆਪਣੇ ਆਪ ਨੂੰ ਭਾਜਪਾਈ ਸਾਬਤ ਕਰਨ ਦੇ ਚੱਕਰ 'ਚ ਇਹ ਭਾਸ਼ਾ ਵਰਤਦਾ,
ਤੁਹਾਨੂੰ ਲੱਗਦਾ ਵੀ ਉਹ ਆਧਾਰ ਗਵਾ ਰਹੇ ਨੇ ਆਪਣਾ ਪੰਜਾਬ ਚੋਂ, ਜਿਹੜਾ ਉਹਨਾਂ ਦੇ ਫਿਊਚਰ ਪੋਲਿਟਿਕਸ?
ਪੰਜਾਬ 'ਚੋਂ ਦੇਸ਼ 'ਚੋਂ, ਉਹ ਤੋਂ ਮੰਤਰਾਲਾ ਸਾਂਭ ਹੋ ਜਵੇ ਉਹੀ ਬਹੁਤ ਹੈ।
ਹੂੰ ਹੂੰ ਤਾਂ ਇੱਕ ਮੈਂ ਹੋਰ ਕਮੈਂਟ ਤੁਹਾਡਾ ਲੈਣਾ ਚਾਹੂੰਗਾ। ਪਿਛਲੇ ਹਫਤੇ ਦੇ ਵਿੱਚ ਇੱਕ ਸ਼ਬਦ ਦੀ ਬਹੁਤ ਚਰਚਾ ਹੋਈ ਹੈ ਪੰਜਾਬ ਦੀ ਰਾਜਨੀਤੀ, ਮੁਰਗੀ ਖਾਨੇ ਦੀ, ਠੀਕ ਹੈ ਨਾ? ਤੇ ਉਹ ਜਿਹੜਾ 15 ਅਗਸਤ ਦੇ ਉੱਤੇ ਜਿਹੜੀ ਸੰਬੋਧਨ ਹੋਇਆ, ਉਸ ਤੋਂ ਬਾਅਦ ਜਿੱਦਾਂ ਉਹਨਾਂ ਨੇ ਕਵਰ ਦੇ ਵਿੱਚ ਇੱਕ ਬੁਲਟ ਪ੍ਰੂਫ ਡੱਬੇ ਦੇ ਵਿੱਚ ਬੋਲੇ, ਉਸ ਤੋਂ ਬਾਅਦ ਸੁਖਪਾਲ ਖਹਿਰਾ ਨੇ ਵੀ ਲਾਈਵ ਹੋ ਕੇ ਕਿਹਾ ਜਾਂ ਹੋਰਾਂ ਨੇ ਵੀ ਕਿਹਾ ਕਿ ਮੁਰਗੀ ਖਾਨਾ ਭਗਵੰਤ ਮਾਨ ਕਦੋਂ ਖੋਲ੍ਹਣਾ। ਤਾਂ ਇਹ ਜਿਹੜਾ ਸਾਰਾ ਪੱਖ ਹੈ, ਤੁਸੀਂ ਇਹਨੂੰ ਕਿੱਦਾਂ ਦੇਖਦੇ ਹੋ? ਇਹਦੀ ਵਾਜਿਬਤਾ ਕਿੰਨੀ ਹੈ, ਹਿਪੋਕ੍ਰੇਸੀ ਕਿੰਨੀ ਹੈ?
ਦੇਖੋ, ਸਰਕਾਰੀ ਤੌਰ ਦੇ ਉੱਤੇ, ਮੁੱਖ ਮੰਤਰੀ ਪੱਧਰ ਦੇ ਤੌਰ ਤੇ ਉੱਤੇ ਇਹਦੀ ਸਾਰਥਕਤਾ ਇੰਨੀ ਹੈ ਕਿ ਸਰਕਾਰ ਕੋਲ ਇਹੀ ਬਚਾਅ ਦਾ ਪੱਖ ਹੈ। ਕਹੂਗੀ ਜੀ ਕਿ ਏਜੰਸੀਆਂ ਦੀ ਹਦਾਇਤ ਸੀ, ਇਨਫੋਰਮੇਸ਼ਨ ਸੀ, ਖਤਰਾ ਸੀ, ਹੈ ਨਾ, ਇਸ ਲਈ ਜੀ ਜੋ ਪ੍ਰਬੰਧ ਉਹਨਾਂ ਨੇ ਕੀਤਾ ਉਹ 'ਚ ਸਾਡੀ ਦਖਲ ਨਹੀਂ ਹੁੰਦੀ ਜੀ, ਇਸ ਲਈ ਉੱਥੇ।
ਹੂੰ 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 ਹੂੰ
ਪਰ ਜਿਹੜੀ ਮੈਂ ਗੱਲ ਕਰਕੇ ਹਟਿਆ ਕਿ ਪ੍ਰਧਾਨ ਮੰਤਰੀ ਨੂੰ ਫੋਟੋਆਂ ਖਿਚਾਉਣ ਦਾ ਸ਼ੌਂਕ, ਸਾਡੇ ਮੁੱਖ ਮੰਤਰੀ ਨੂੰ ਫੋਟੋਆਂ ਖਿਚਾਉਣ ਦਾ ਸ਼ੌਂਕ, ਫੋਟੋਆਂ ਲਵਾਉਣ ਦਾ ਸ਼ੌਂਕ, ਹੈ ਨਾ, ਉਸੇ ਸ਼ੌਂਕ 'ਚੋਂ ਮੈਨੂੰ ਕਦਾ ਲਾਲ ਕਿਲ੍ਹੇ ਵਾਲੀ ਫੀਲਿੰਗ ਨਾ ਲੈ ਗਏ ਹੁਣ ਕਿਤੇ।
ਹੂੰ ਹੂੰ ਹੂੰ
ਮਤਲਬ ਮੁੱਖ ਮੰਤਰੀ ਹੋਰੀ ਜਦੋਂ ਕਮੇਡੀ ਕਰਦੇ ਹੁੰਦੇ ਸੀ ਤਦ ਵੀ ਉਹਨਾਂ ਦੀਆਂ ਗੱਲਾਂ 'ਚ ਲਾਲ ਕਿਲ੍ਹਾ ਰਹਿੰਦਾ ਸੀ ਕਿ ਲਾਲ ਕਿਲ੍ਹੇ ਦੇ ਕਬੂਤਰਾਂ ਨੂੰ ਵੀ ਪ੍ਰਧਾਨ ਮੰਤਰੀ ਦਾ ਭਾਸ਼ਣ ਯਾਦ ਹੋ ਗਿਆ।
ਜੀ ਜੀ ਬਿਲਕੁਲ।
ਸੋ ਕਿਤੇ ਲਾਲ ਕਿਲ੍ਹੇ ਵਾਲੀ ਤਸਵੀਰ ਫਸੀ ਸੀ, ਇਸ ਲਈ ਉਹ ਫੀਲਿੰਗ ਤਾਂ ਨਹੀਂ ਚੱਕ ਗਏ।
ਹੂੰ
ਹਾਂ,
ਹੂੰ
ਇਸ ਇੰਨੀ ਕੁ ਤਸਵੀਰ ਨੇ ਦੇਸ਼ ਭਰ ਦੇ ਵਿੱਚ, ਦੁਨੀਆ ਭਰ ਦੇ ਵਿੱਚ ਪੰਜਾਬੀਆਂ ਨੂੰ ਸੁਨੇਹਾ ਦਿੱਤਾ ਕਿ ਪੰਜਾਬ 'ਚ ਅਮਨ ਕਾਨੂੰਨ ਦੀ ਸਥਿਤੀ ਨਹੀਂ ਹੈ।
ਹੂੰ
ਮਤਲਬ ਮੁੱਖ ਮੰਤਰੀ ਨੂੰ ਜੇ ਖਤਰਾ ਹੈ, ਉਹ ਵੀ ਆਜ਼ਾਦੀ ਦਿਹਾੜੇ ਵਾਲੇ ਦਿਨ।
ਬਿਲਕੁਲ।
ਤੁਸੀਂ ਗੱਲਾਂ ਆਜ਼ਾਦੀ ਦੀਆਂ ਕਰੋ, ਕੁਰਬਾਨੀ ਦੀਆਂ ਕਰੋ ਤੇ ਬੰਦ ਸ਼ੀਸ਼ਿਆਂ 'ਚ ਖੜ੍ਹ ਕੇ ਕਰੋ, ਤਾਂ ਇਹਦਾ ਮਤਲਬ ਤੁਸੀਂ ਪੰਜਾਬ ਨੂੰ ਦੱਸ ਰਹੇ ਹੋ ਕਿ ਵੀ ਮੈਂ ਵੀ ਸੁਰੱਖਿਅਤ ਨਹੀਂ, ਤੁਸੀਂ ਆਪਣੀ ਬਾਲੀ ਵਾਰਸ।
ਹੂੰ ਹੂੰ
ਤੂੰ ਤਾਂ ਪੰਜਾਬ ਨੂੰ ਸੁਰੱਖਿਅਤ ਰੱਖਣਾ ਸੀ ਤੇ ਤੁਸੀਂ ਤੁਹਾਨੂੰ ਆਪ ਸ਼ੀਸ਼ਿਆਂ 'ਚ ਖੜ੍ਹਨਾ ਪਿਆ ਪਹਿਲੀ ਵਾਰ।
ਹੂੰ ਉਹ ਪਹਿਲੀ ਦਫੇ ਹੋਇਆ ਕਿਸੇ ਵੀ। ਹਾਂਜੀ। ਹੂੰ
ਮਤਲਬ ਤੁਸੀਂ ਉੱਥੇ ਕਲਾਕਾਰ ਹੋ ਨਾ ਭਗਵੰਤ ਮਾਨ ਹੋਰੀ ਤਾਂ ਬਾਈ ਜੀ ਸਟੇਜ ਤੇ ਗਾਉਣ ਲੱਗੇ, ਕਮੇਡੀ ਕਰਨ ਲੱਗੇ, ਜੇ ਕਲਾਕਾਰ ਨੂੰ ਨਾ ਸਟੈਂਡ ਠੀਕ ਨਾ ਲੱਗੇ ਤਾਂ ਉਹ ਸਟੈਂਡ ਤੋਂ ਮਾਈਕ ਲਾਹ ਕੇ ਪਰੇ ਹੋ ਜਾਂਦਾ ਤੇ ਫਿਰ ਮਾਈਕ ਲਾਹ ਕੇ ਬਾਹਰ ਆ ਜਾਂਦੇ ਸ਼ੀਸ਼ੇ 'ਚੋਂ।
ਬਿਲਕੁਲ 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 ਬਿਲਕੁਲ। ਹੂੰ ਬਿਲਕੁਲ ਠੀਕ।
ਕੀ ਆਪਣੇ ਪੰਜਾਬੀਆਂ ਨਾਲ ਅੱਖ ਚੱਕ ਪਾ ਫਿਰ ਜਦੋਂ ਰੈਲੀਆਂ ਕਰਦੇ ਹੋ, ਰੋਡ ਸ਼ੋਅ ਕਰਦੇ ਹੋ, ਜਦ ਵੀ ਸ਼ੀਸ਼ਾ ਲਾ ਲਿਆ ਕਰੋ।
ਹੂੰ
ਮਤਲਬ ਇਹਦਾ ਮਤਲਬ ਤੁਸੀਂ ਜਾਂ ਪੰਜਾਬ ਨਾਲ ਧੋਖਾ ਕਰ ਰਹੇ ਹੋ ਜਾਂ ਪੰਜਾਬ ਨਾਲੋਂ ਲੁਕੋ ਰਹੇ ਹੋ ਕੁਛ।
ਹੂੰ ਜੀ ਜੀ। ਹੂੰ
ਪਰ ਇਸ ਘਟਨਾ ਨੇ, ਇੰਨੀ ਕੁ ਤਸਵੀਰ ਨੇ ਇਹ ਦੱਸਤਾ ਕਿ ਬਈ ਪੰਜਾਬ ਆਪਣਾ ਵਾਲੀਵਾਰ ਸਾਫ਼ ਹੋਵੇ, ਮੁੱਖ ਮੰਤਰੀ ਤਾਂ ਹੁਣ ਸੁਰੱਖਿਆ ਦੇ ਘੇਰੇ 'ਚ ਰਹੂਗਾ। ਤੇ ਆਪਣੀ ਉਹ ਗੱਲ ਫਿਰ ਮਤਲਬ ਉਹ ਕਹਿੰਦੇ ਆ ਨਾ ਕਿ ਹੱਥਾਂ ਨਾਲ ਦਿੱਤੀਆਂ ਮੂੰਹ ਨਾਲ ਖੋਲ੍ਹਣੀਆਂ ਪੈਂਦੀਆਂ।
ਹੂੰ
ਸੋ ਹੁਣ ਫਿਰ ਉਹੀ ਧਿਰਾਂ ਨੇ ਹਮਲੇ ਸ਼ੁਰੂ ਕਰਤੇ ਜਿਨ੍ਹਾਂ ਬਾਰੇ ਮੁਰਗੀ ਖਾਨਾ ਕਹਿੰਦਾ ਸੀ। ਫਿਰ ਮੈਂ ਕਹਿੰਦਾ ਖੋਲ੍ਹ ਲੈਣਾ ਚਾਹੀਦਾ ਫਿਰ।
ਹੂੰ ਜੀ। ਮੇਰੇ ਲਾਸਟ 'ਤੇ ਆਪਾਂ ਗੱਲ ਕਰੀਏ ਇੱਕ ਹੋਰ ਮਸਲਾ ਜਿਹੜਾ ਕਿ ਇਹ ਰਾਜਨੀਤੀ ਨਾਲ ਜੁੜਿਆ ਵੀ ਹੋਇਆ, ਅਲੱਗ ਵੀ ਹੈ, ਜਿਹੜਾ ਕਿ ਕੋਲਕਾਤਾ ਦੇ ਵਿੱਚ ਇੱਕ ਜਿਹੜੀ ਰੈਜ਼ੀਡੈਂਟ ਡਾਕਟਰ ਲੜਕੀ ਸੀ, ਉਹਦੇ ਨਾਲ ਜੋ ਵੀ ਮਰਡਰ, ਬਲਾਤਕਾਰ ਜੋ ਉਹਦਾ ਹੋਇਆ, ਉਸ ਦਾ ਜਿਹੜਾ ਸੇਕ ਹੈ ਪੂਰੇ ਦੇਸ਼ ਦੇ ਵਿੱਚ ਪਹੁੰਚਿਆ। ਸੁਪਰੀਮ ਕੋਰਟ ਨੇ ਸੂਮੋਟੋ ਲਿਆ, ਪੰਜਾਬ ਦੇ ਵਿੱਚ ਵੀ, ਚੰਡੀਗੜ੍ਹ ਦੇ ਵਿੱਚ ਵੀ ਉਸ ਨੂੰ ਲੈ ਕੇ ਜਿਹੜੇ ਧਰਨੇ ਮੁਜ਼ਾਹਰੇ ਹੋਏ ਨੇ। ਪਰ ਜੇ ਆਪਾਂ ਉਹਨੂੰ ਫੋਕਸ ਕਰੀਏ ਪੰਜਾਬ ਦੇ ਵਿੱਚ, ਜੋ ਪੰਜਾਬ ਦੇ ਜਿਹੜੇ ਸਰਕਾਰੀ ਹਸਪੀਟਲ ਨੇ ਜਾਂ ਕਾਲਜ ਨੇ, ਚਾਹੇ ਰਜਿੰਦਰਾ ਹਸਪੀਟਲ ਹੈ ਜਾਂ ਅੰਮ੍ਰਿਤਸਰ ਹੈ ਜਾਂ ਫਰੀਦਕੋਟ ਹੈ, ਉਹਨਾਂ ਦੀ ਸਥਿਤੀ ਵੀ ਕੋਈ ਬਾਹਲੀ ਚੰਗੀ ਨਹੀਂ, ਹੈ ਨਾ? ਅਤੇ ਇਸ ਨੂੰ ਆਪਾਂ ਪੰਜਾਬ ਦੇ ਹਵਾਲੇ ਨਾਲ ਕਿਵੇਂ ਸਮਝੀਏ?
ਦੇਖੋ, ਕਲਕੱਤਾ ਦੇ ਵਿੱਚ ਜੋ ਟ੍ਰੇਨਿੰਗ ਡਾਕਟਰ ਨਾਲ ਵਾਪਰਿਆ,
ਜੀ,
ਉਹ ਇਕੱਲੀ ਇੱਕ ਡਾਕਟਰ ਨਾਲ ਨਹੀਂ ਵਾਪਰਿਆ, ਉਹ ਇੱਕ ਔਰਤ ਨਾਲ ਅਸੀਂ ਕਿਹੋ ਜਿਹਾ ਵਿਵਹਾਰ ਕਰਦੇ ਹਾਂ ਉਹਦਾ ਚਿੱਤਰਨ ਹੈ।
ਜੀ।
ਮਤਲਬ ਅਸੀਂ ਇਹਦਾ ਮਤਲਬ ਕਾਗਜ਼ਾਂ ਦੇ ਵਿੱਚ ਧਾਰਮਿਕ ਤੌਰ 'ਤੇ, ਦਿਨ ਤਿਉਹਾਰਾਂ ਦੇ ਤੌਰ 'ਤੇ ਉਹਨੂੰ ਦੇਵੀ ਦਾ, ਮਾਂ ਦਾ ਉਹ ਰੁਤਬੇ ਦਿੰਦੇ ਹਾਂ, ਪਰ ਜਦੋਂ ਸਾਡਾ ਦਾਅ ਲੱਗਦਾ ਤਾਂ ਇਸ ਸਥਿਤੀ ਤੱਕ ਜਾਂਦੇ ਹਾਂ। ਇਹ ਉਹਦਾ ਚਿੱਤਰਨ ਹੈ ਕਿ ਬੰਦਾ ਕਿੰਨਾ ਵਹਿਸ਼ੀ ਹੋ ਸਕਦਾ ਤੇ ਕਿੰਨਾ ਬੇਸ਼ਰਮ ਹੋ ਸਕਦਾ, ਉਹਦੀ ਤਸਵੀਰ ਹੈ।
ਹੂੰ ਹੂੰ ਹੂੰ
ਹੁਣ ਪਰਤ ਦਰ ਪਰਤਾਂ ਖੁੱਲ੍ਹਣ ਲੱਗੀਆਂ, ਸੁਪਰੀਮ ਕੋਰਟ ਨੇ ਸੋ ਨੋਟਿਸ ਲਿਆ, ਸੀਬੀਆਈ ਜਾਂਚ ਕਰ ਰਹੀ ਹੈ, ਉਹ 'ਚ ਹੁਣ ਮਨੁੱਖੀ ਅੰਗਾਂ ਦੀ ਤਸਕਰੀ ਦਾ ਮਾਮਲਾ ਵੀ ਆ ਰਿਹਾ, ਸੈਕਸ ਰੈਕਟ ਦਾ ਮਸਲਾ ਵੀ ਉੱਭਰ ਰਿਹਾ ਹੈ ਨਾ, ਉੱਥੇ ਡਰੱਗ ਰੈਕਟ ਦਾ ਮਸਲਾ ਵੀ ਉੱਭਰ ਰਿਹਾ, ਉਹਦੇ ਕੋਲ ਕੋਈ ਜਾਣਕਾਰੀ ਵੀ ਸੀ ਹੈ, ਮਮਤਾ ਬੈਨਰਜੀ ਦੀ ਸਰਕਾਰ ਤੇ ਪੁਲਿਸ ਵੀ ਸਵਾਲਾਂ ਦੇ ਘੇਰੇ 'ਚ ਹੈ, ਹੈ ਨਾ।
ਜੀ ਜੀ
ਉਹ ਸਾਰੀ ਪ੍ਰਕਿਰਿਆ ਦੇ ਦਰਮਿਆਨ ਦੇਸ਼ ਭਰ ਦੇ ਵਿੱਚ ਮਤਲਬ ਇਸ ਗੱਲ ਨੂੰ ਲੈ ਕੇ ਆਵਾਜ਼ ਉੱਠੀ। ਹੁਣ ਦੇਸ਼ ਦੀ ਸੁਰੱਖਿਆ ਦੇ ਲਈ ਅਸੀਂ ਕੇਂਦਰ ਸਰਕਾਰ ਚੁਣਦੇ ਹਾਂ, ਜਿਹਨੇ ਸਿਸਟਮ ਨੂੰ ਚਲਾਉਣਾ ਤੇ ਸਹੀ ਕਰਨਾ।
ਜੀ,
ਸੂਬਿਆਂ ਦੇ ਹਵਾਲੇ ਨਾਲ ਅਸੀਂ ਸੂਬਾ ਸਰਕਾਰ ਚੁਣਦੇ ਹਾਂ, ਪਰ ਅਸੀਂ ਲੋਕ ਸਭਾ ਦੇ ਵਿੱਚ, ਰਾਜ ਸਭਾ ਦੇ ਵਿੱਚ, ਆਪਣੀਆਂ ਵਿਧਾਨ ਸਭਾ 'ਚ ਭੇਜ ਕਿਹਨਾਂ ਨੂੰ ਰਹੇ ਹਾਂ?
ਜੀ। ਹੂੰ
ਸਭ ਤੋਂ ਵੱਧ ਜੇਕਰ ਕੋਈ ਅੱਜ ਦੀ ਤਰੀਕ 'ਚ ਕਰਪਟ ਦੇ ਦੋਸ਼ਾਂ 'ਚ ਘਿਰਿਆ ਤਾਂ ਸਾਡੇ ਲੀਡਰ ਨੇ, ਜੇਕਰ ਕੋਈ ਅਪਰਾਧਿਕ ਮਾਮਲਿਆਂ ਦੇ ਕੇਸਾਂ ਦਾ ਸਾਹਮਣਾ ਕਰ ਰਿਹਾ ਸਾਡੇ ਲੀਡਰ ਨੇ।
ਬਿਲਕੁਲ। ਹਾਂ, ਰੇਪ ਕਨਵਿਕਟ। ਹੂੰ ਹੂੰ ਰੇਪ ਦੇ ਮਾਮਲੇ ਵੀ ਨੇ।
151 ਦੇ ਕਰੀਬ ਮੌਜੂਦਾ ਐਮਪੀ ਤੇ ਐਮਐਲਏ ਨੇ ਜਿਨ੍ਹਾਂ ਤੇ ਅਪਰਾਧਿਕ, ਉਹ ਵੀ ਔਰਤਾਂ ਵਾਲੇ ਅਪਰਾਧਿਕ ਮਾਮਲੇ ਚੱਲਦੇ ਨੇ।
ਹੂੰ ਜੀ, ਹਾਂ, ਹਾਂਜੀ ਹਾਂਜੀ।
ਮਤਲਬ 16 ਦੇ ਕਰੀਬ ਮੈਂਬਰ ਪਾਰਲੀਮੈਂਟ ਨੇ ਮੌਜੂਦਾ ਜਿਹੜੇ ਭਾਰਤੀ ਸੰਸਦ 'ਚ ਬੈਠੇ ਨੇ, ਤੇ 135 ਦੇ ਕਰੀਬ ਮੌਜੂਦਾ ਦੇਸ਼ ਭਰ ਦੇ ਐਮਐਲਏ ਨੇ।
ਤਾਂ ਜੀ ਜੀ ਜੀ, ਹਾਂ, ਬਿਲਕੁਲ। ਹੂੰ
ਇਹਨਾਂ ਦੇ ਵਿੱਚੋਂ ਮਤਲਬ ਜੇ ਤੁਸੀਂ ਓਵਰਆਲ ਦੇਖਣਾ ਹੋਵੇ ਤਾਂ ਤੁਸੀਂ ਇੱਥੋਂ ਅੰਦਾਜ਼ਾ ਲਾ ਲਓ ਕਿ ਇਹਨਾਂ ਚੋਂ 16 ਐਮਐਲਏ ਤੇ ਐਮਪੀ ਨੇ ਜਿਨ੍ਹਾਂ ਦੇ ਉੱਤੇ ਬਲਾਤਕਾਰ ਦੇ, ਜਬਰ ਜਨਾਹ ਦੇ ਕੇਸ ਚੱਲਦੇ ਆ, ਜਿਨ੍ਹਾਂ ਚੋਂ 2 ਐਮਪੀ ਮੌਜੂਦਾ ਨੇ ਤੇ 14 ਦੇਸ਼ ਦੇ ਐਮਐਲਏ ਨੇ।
ਜੀ, ਹੂੰ
ਹੁਣ ਜੇ ਤੁਸੀਂ ਸੂਬਾ ਵਾਈਜ਼ ਦੇਖਣਾ ਹੋਵੇ ਤਾਂ ਸਭ ਤੋਂ ਵੱਧ ਅਜਿਹੇ ਲੀਡਰ ਪੱਛਮੀ ਬੰਗਾਲ ਚੋਂ ਆ ਰਹੇ ਨੇ।
ਹੂੰ ਬਿਲਕੁਲ।
ਇਹ ਸੂਬਾ ਆਧਾਰਿਤ ਹੈ। ਪੱਛਮੀ ਬੰਗਾਲ ਤੋਂ ਆਉਣ ਦਾ ਮਤਲਬ ਕਿਸੇ ਇੱਕ ਪਾਰਟੀ ਨਾਲ ਹੀ ਨਹੀਂ, ਪਰ ਜਦੋਂ ਪਾਰਟੀ ਦੇ ਆਧਾਰ ਤੇ ਦੇਖੀਏ ਤਾਂ ਬਾਜੀ ਭਾਜਪਾ ਲੈ ਕੇ ਜਾਂਦੀ ਹੈ।
ਹੂੰ ਹੂੰ
50 ਤੋਂ ਵੱਧ ਭਾਜਪਾ ਦੇ ਮੌਜੂਦਾ ਐਮਪੀ ਤੇ ਐਮਐਲਏ ਇਹਨਾਂ 151 ਦੇ ਵਿੱਚ 54 ਦੇ ਕਰੀਬ ਮੇਰਾ ਖਿਆਲ ਇਹਨਾਂ ਦੇ ਐਮਐਲਏ ਤੇ ਐਮਪੀ ਨੇ, ਤੇ ਇਹ ਤੋਂ ਬਾਅਦ ਬਾਰੀ ਕਾਂਗਰਸ ਦੀ ਹੈ, 30 ਤੋਂ ਵੱਧ ਇਹਨਾਂ ਦੇ ਨੇ ਇਹਨਾਂ 151 'ਚ, ਹੈ ਨਾ।
ਹੂੰ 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 ਹੂੰ
ਹਾਂ, ਜਿਹੜੇ ਉਹ 16 ਦਾ ਆਪਾਂ ਜ਼ਿਕਰ ਕਰ ਰਹੇ ਹਾਂ ਕਿ 2 ਐਮਪੀ ਤੇ 14 ਐਮਐਲਏ ਜਿਹਨਾਂ ਤੇ ਬਲਾਤਕਾਰ ਦੇ ਕੇਸ ਨੇ, ਉਹਨਾਂ 'ਚ ਕਾਂਗਰਸ ਤੇ ਭਾਜਪਾ ਬਰਾਬਰ ਹੈ, ਦੋਵਾਂ ਦੇ 5-5 ਨੇ।
ਜੀ, ਹੂੰ ਹੂੰ <laughs> ਠੀਕ।
ਮਤਲਬ ਫਿਰ ਰੱਖਿਆ ਕੌਣ ਕਰੂਗਾ, ਕਾਨੂੰਨ ਕੌਣ ਕਰੂਗਾ, ਸਹੀ ਸਹੀ ਫੈਸਲਾ ਕੌਣ ਕਰੂਗਾ ਜਦੋਂ ਇਹੀ ਆਪ ਇਹੋ ਜਿਹੇ ਨੇ।
ਹੂੰ ਬਿਲਕੁਲ ਬਿਲਕੁਲ।
ਸੋ ਇੱਕ ਪਹਿਲੂ ਇਹ।
ਹੂੰ
ਦੂਜਾ ਪਹਿਲੂ, ਪੰਜਾਬ ਦੇ ਸਰਕਾਰੀ ਹਸਪਤਾਲਾਂ ਦੀ ਹਾਲਤ ਕਿਹੀ ਜਿਹੀ ਆ, ਤੁਸੀਂ ਇੱਥੋਂ ਅੰਦਾਜ਼ਾ ਲਾ ਲਓ ਕਿ ਲੁਧਿਆਣੇ ਦਾ ਹਸਪਤਾਲ ਹੈ, ਉੱਥੇ ਐਸਐਮਓ 'ਤੇ ਹਮਲਾ ਹੋ ਲਿਆ, ਉੱਥੇ ਭੰਨ ਤੋੜ ਹੋ ਲਈ, ਡਾਕਟਰਾਂ 'ਤੇ ਅਟੈਕ ਹੋ ਲਏ, ਉੱਥੇ ਬੱਚਾ ਅਗਵਾ ਹੋ ਲਿਆ, 12 ਪ੍ਰਾਈਵੇਟ ਸਿਕਿਉਰਿਟੀ ਗਾਰਡਾਂ ਦੇ ਸਹਾਰੇ ਆ ਹਸਪਤਾਲ।
ਹੂੰ ਜੀ,
ਵੈਸੇ ਪੁਲਿਸ ਚੌਂਕੀ ਹੈਗੀ ਹੈ, ਪੁਲਿਸ ਚੌਂਕੀ ਤਾਂ ਲਗਭਗ ਬੜੇ ਹਸਪਤਾਲਾਂ 'ਚ ਮਾੜਾ ਮੋਟਾ ਉੱਪਰ ਕਾਹਦੇ ਲਈ ਹੁੰਦੀ ਹੈ, ਐਕਸੀਡੈਂਟ ਕੇਸ ਆ ਗਿਆ ਉਹਨਾਂ ਨੇ ਰਿਕਾਰਡ ਬਣਾਉਣਾ ਜੀ, ਬਸ ਉਹ ਇੰਨਾ ਕੰਮ ਲਈ ਉਹ ਹੈ ਨਾ।
ਹੂੰ ਜੀ,
ਉੱਥੇ ਸਿਕਿਉਰਿਟੀ ਗਾਰਡਾਂ ਦੀ ਮੰਗ ਹੈ। ਰਜਿੰਦਰਾ ਹਸਪਤਾਲ ਤੇ ਬਠਿੰਡਾ ਦਾ ਹਸਪਤਾਲ ਅਜਿਹੇ ਹਸਪਤਾਲ ਨੇ ਪੰਜਾਬ ਦੇ ਸਰਕਾਰੀ, ਜਿੱਥੇ ਇੱਕ ਵੀ ਮਹਿਲਾ ਸਿਕਿਉਰਿਟੀ ਗਾਰਡ ਨਹੀਂ ਹੈ।
ਹੂੰ
ਡਾਕਟਰ ਦੇ ਤੌਰ ਤੇ ਪੇਸ਼ੇ ਵਜੋਂ ਕੰਮ ਕਰ ਰਹੀਆਂ ਨਰਸਾਂ ਦਾ, ਡਾਕਟਰਾਂ ਦਾ ਇਹ ਕਹਿਣਾ ਹੈ ਕਿ ਘੱਟੋ ਘੱਟ ਮਹਿਲਾ ਸਿਕਿਉਰਿਟੀ ਗਾਰਡ ਤਾਂ ਸਾਨੂੰ ਉਪਲਬਧ ਕਰਾਓ, ਰਾਤ ਨੂੰ ਘੱਟੋ ਘੱਟ ਫਲੋਰ ਵਾਈਜ਼ ਤਾਂ ਸਿਕਿਉਰਿਟੀ ਗਾਰਡ ਹੋਣ, ਤੇ ਪਰ ਹੈ ਹੀ ਨਹੀਂ।
ਬਿਲਕੁਲ। ਹੂੰ
ਬੇਸ਼ੱਕ ਕਈ ਥਾਂ ਡਾਕਟਰਾਂ ਦੇ ਉੱਤੇ ਵੀ ਜਾਂ ਉਹਨਾਂ ਦੇ ਵਿਵਹਾਰ ਦੇ ਉੱਤੇ ਵੀ ਸਵਾਲ ਉੱਠਦੇ ਨੇ, ਪਰ ਸੁਰੱਖਿਆ ਪੱਧਰ ਤੋਂ ਅਸੀਂ ਕਿਸ ਸਥਿਤੀ 'ਚ ਹਾਂ?
ਜੀ।
ਮੁੱਖ ਮੰਤਰੀ ਸਾਹਿਬ ਸਾਡੇ ਕੱਚ ਦੇ ਘੇਰਿਆਂ 'ਚ ਖੜ੍ਹਦੇ ਨੇ, ਹੈ ਨਾ, ਬੁਲਟ ਪ੍ਰੂਫ ਸ਼ੀਸ਼ਿਆਂ 'ਚ ਖੜ੍ਹਦੇ ਨੇ, ਤੇ ਸਾਡੀ ਦੇਸ਼ ਨੂੰ, ਸੂਬੇ ਨੂੰ ਤੁਸੀਂ ਲਵਾਰਸ ਛੱਡਿਆ, ਕਿ ਉਹਦੀ ਉਦਾਹਰਨ ਹੈ।
ਹੂੰ
ਪਰ ਇਸ ਘਟਨਾ ਨੇ ਦੇਸ਼ ਨੂੰ ਝੰਜੋੜਿਆ ਬਹੁਤ ਵੱਡੇ ਪੱਧਰ 'ਤੇ ਆ, ਪਰ ਕਿੰਨੇ ਸਮੇਂ ਲਈ?
ਜੀ।
ਜਦੋਂ ਤੱਕ ਕੋਈ ਅਗਲੀ ਘਟਨਾ ਨਹੀਂ ਵਾਪਰਦੀ। ਅਸੀਂ ਪਿਛਲੀਆਂ ਕਿੰਨੀਆਂ ਭੁੱਲੇ ਹਾਂ, ਕਿੰਨਿਆਂ 'ਚ ਸਾਨੂੰ ਜ਼ਿਆਦਾ ਇਨਸਾਫ ਮਿਲਿਆ ਕਿ ਨਹੀਂ ਮਿਲਿਆ।
ਹੂੰ ਬਿਲਕੁਲ। ਧੰਨਵਾਦ ਜੀ ਬਹੁਤ ਬਹੁਤ। ਇਹ ਸਨ deepak sharma chanarthal, ਜਿਨ੍ਹਾਂ ਨਾਲ ਅਸੀਂ punjabnama ਦੇ ਤਹਿਤ ਵਿਚਾਰਾਂ ਦੀ ਸਾਂਝ ਪਾਈ ਹੈ। ਉਮੀਦ ਹੈ ਗੱਲਬਾਤ ਤੁਹਾਨੂੰ ਪਸੰਦ ਆਏਗੀ। ਕਮੈਂਟ ਬਾਕਸ ਦੇ ਵਿੱਚ ਆਪਣੀ ਰਾਏ ਜ਼ਰੂਰ ਰੱਖਿਓ। ਧੰਨਵਾਦ।